ਤੁਹਾਨੂੰ ਪਤਾ ਲੋਕ ਫਿਰ ਗੱਲਾਂ ਵੀ ਬਾਹਲੀਆਂ ਲਾ ਕੇ ਕਰਨ ਲੱਗ ਜਾਂਦੇ ਆ, ਰੰਡੀ ਰੰਡ ਤਾਂ ਕੱਟ ਲੈਂਦੀ ਆ, ਲੋਕ ਨਹੀਂ ਕੱਟਣ ਦਿੰਦੇ। ਅਗਲੇ ਨੂੰ ਐਂ ਤਾਂ ਪਤਾ ਨਹੀਂ ਉਹਦੇ ਬੰਦੇ ਤੇ ਕਿਹੋ ਜਿਹਾ ਵਕਤ ਪੈ ਗਿਆ, ਕਿਹੜੇ ਕਾਰਨ ਬੰਦੇ ਨੇ ਭੇਡਾਂ ਵੇਚੀਆਂ।
ਠੀਕ ਹੈ।
ਇਹ ਤਾਂ ਸੋਨੇ ਵਾਲੀ ਖਾਣ ਹੀ ਆ ਵੀਰੇ ਜੀ।
ਉਹ ਕਿਵੇਂ?
ਇਹ ਤਾਂ ਆਪਾਂ ਵੇਚਦੇ ਬੱਚੇ ਵੀਰੇ ਬਹੁਤ ਆਪਾਂ ਕੀਮਤ ਦੇ ਸੇਲ ਕਰੇ।
ਹਾਂ,
ਹਾਂਜੀ, ਸੋਚ ਵੀ ਨਹੀਂ ਸੀ ਐਡੀ ਦੂਰ ਤੱਕ ਆਪਣੀ ਜਾਣ ਪਹਿਚਾਣ ਕਿਹਨਾਂ ਨੇ ਕਰਾਈ ਆ, ਕਰਮ ਵਾਲੀਆਂ ਦੇ ਪੈਰ ਪੂਜਦੇ ਇਹਨਾਂ ਨੇ ਆਪਾਂ ਨੂੰ ਜੰਟਾ ਜੰਟਾ ਕਰਾਈ ਆ, ਨਹੀਂ ਤਾਂ ਕੋਈ ਰੈਕੋਰਡ ਤੋਂ ਪਹਿਲੇ ਪਾਸੇ ਨਹੀਂ ਸੀ ਕੋਈ ਜਾਣਦਾ ਵੀਰੇ।
ਸਹੀ ਗੱਲ ਹੈ। ਲੈ ਵੀ ਦੇਖ ਸਕਦੇ ਹੋ ਨਾ, ਜੇ ਦਿਨਾਂ ਦੀ ਆ ਬੱਚਾ, ਪਰ ਨਾਲ ਤੁਰਿਆ ਫਿਰਦਾ ਹੈਗਾ।
ਹਾਂਜੀ ਹਾਂ,
ਭੇਡ ਦੇ ਬੱਚੇ ਇੰਨੇ ਐਕਟਿਵ ਹੁੰਦੇ ਨੇ ਬਈ। ਗੱਲ ਬਾਈ ਜੀ, ਮੁਨਾਫੇ ਵਾਲਾ ਕੰਮ ਹੈਗਾ ਜਾਂ ਫਿਰ ਨਹੀਂ ਹੈਗਾ?
ਤੇ ਮਾੜੀ ਮੋਟੀ ਤਾਂ ਪੂਰਾ ਹੈਗਾ ਵੀਰੇ ਜੀ, ਪੂਰਾ ਕੋਰੇ ਕਾਗਜ਼ ਤੇ ਆਪਾਂ ਲਿਖ ਕੇ ਦੇ ਦਾਂਗੇ ਜੇ ਨਾ ਮੁਨਾਫਾ ਹੋਵੇ ਵੱਡੀ।
ਹੁਣ ਤਾਂ ਠੀਕ ਆ ਕੰਮ ਜਮਾ।
ਹਾਂ, ਹੁਣ ਤਾਂ ਬਾਬੇ ਨਾਨਕ ਦੀ ਕਿਰਪਾ ਜੀ ਪੂਰੀ।
ਚਲੋ
ਹੁਣ ਤਾਂ ਗੱਡੀ ਲੀ ਤੇ ਆ, ਪ੍ਰਾਹੁਣਾ ਟੇਸ਼ਨ ਤੇ ਆ, ਮਤਲਬ ਮੂੰਹ ਬੰਦ ਕਰ ਦਾਂਗੇ ਤਰਸੇਮ ਵੀਰੇ ਜਿਹੜੇ ਗੱਲਾਂ ਕਰਦੇ ਸੀ।
ਚਲੋ ਵਧੀਆ। ਹਾਂ, ਲੈ ਵੀ ਮਿੱਤਰੋ, ਸਾਡਾ ਕੰਮ ਆਗਾ ਤੁਹਾਡੇ ਲਈ ਘੈਂਟ ਘੈਂਟ ਵੀਡੀਓ ਲੈ ਕੇ ਆਉਣੀ ਆ, ਤੇ ਤੁਸੀਂ ਵੀ ਆਪਣਾ ਕੰਮ ਕਰ ਦਿਆ ਕਰੋ, ਇੱਕ ਕਮੈਂਟ ਕਰ ਦਿਆ ਕਰੋ ਵੀ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਨੇ, ਠੀਕ ਆ?
ਸਤਿ
ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ, ਲਾਈਕ, ਤਾਂ ਜੋ ਆਪਾਂ ਜਿਹਦੀ ਵੀਡੀਓ ਬਣਾ ਰਹੇ ਹੈਗੇ ਉਹ ਬੰਦੇ ਨੂੰ ਥੋੜ੍ਹੇ ਜਿਹਾ ਮੋਟੀਵੇਸ਼ਨ ਮਿਲ ਸਕੇ ਵੀ ਹਾਂ ਯਾਰ ਸਾਨੂੰ ਦੇਖਣ ਵਾਲੇ ਹੈਗੇ ਨੇ ਨਾ, ਤਾਂ ਉਹ ਬਾਈ ਲਈ ਵੀ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਅੱਜ ਆਪਾਂ ਬਾਈ ਜੀ ਪਹੁੰਚੇ ਹੋਏਗਾ ਜੰਟੇ ਬਾਈ ਕੋਲ ਹਨਾ। ਇੱਧਰ ਦੇਖ ਸਕਦੇ ਹੋ ਬਾਈ ਨੇ ਜੰਗਲ 'ਚ ਮੰਗਲ ਲਾਇਆ ਪਿਆ ਹਨਾ, ਖੇਤਾਂ 'ਚ ਬੈਠਿਆ ਬਾਈ। ਇੱਧਰ ਟਿੱਬਾ ਰਹਿ ਗਿਆ ਇੱਧਰਲੇ ਪਾਸੇ, ਬੱਬੂ ਦਿਖਾ ਦੇ ਵੀ ਇੱਧਰ ਟਿੱਬਾ, ਟਿੱਬੇ ਤੇ ਬੈਠਿਆ ਬਾਈ। ਤੇ ਬਾਈ ਕੋਲ ਅੱਜ ਭੇਡਾਂ ਨੇ, ਗੱਲਬਾਤ ਕਰ ਦਿਆਂਗੇ ਕਿਉਂਕਿ ਜੰਟਾ ਬਾਈ ਨਾ ਭੇਡਾਂ ਕਰਕੇ ਜਾਣਿਆ ਜਾਂਦਾ ਹੈਗਾ। ਜੰਟੇ ਬਾਈ ਕੋਲੇ ਵਧੀਆ ਕੁਆਲਿਟੀ ਦੀਆਂ ਭੇਡਾਂ ਹੁੰਦੀਆਂ ਨੇ, ਭੇਡਾਂ 'ਚ ਮੁਨਾਫਾ ਬਹੁਤ ਆ। ਜੰਟਾ ਬਾਈ ਕਹਿੰਦਾ ਕਿਵੇਂ ਮੁਨਾਫਾ ਗਾ, ਕਿਵੇਂ ਆਪਾਂ ਇਹ ਤੋਂ ਮੁਨਾਫਾ ਲਈਏ, ਸਾਰੀ ਗੱਲਬਾਤ ਆਪਾਂ ਜੰਟੇ ਬਾਈ ਦੇ ਨਾਲ ਕਰਾਂਗੇ। ਬਸ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ ਨਾ। ਆਜੋ ਚੱਲਦੇ ਆਂਗੇ, ਤੇ ਇੱਧਰ ਨਿਗਾਹ ਜ਼ਰੂਰ ਮਾਰਦੇ ਬਾਈ। ਤੇ ਬਾਈ ਇਕੱਠੇ ਹੋਏ ਬੈਠੇ ਨੇ, ਆਜੋ ਗੱਲਬਾਤ ਕਰਦੇ ਬਾਈ ਦੇ ਨਾਲ। ਆਜੋ ਬਾਈ ਜੀ। ਜੰਟੇ ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਵਧੀਆ ਵੀਰੇ ਜੀ, ਵਧੀਆ, ਠੀਕ ਠਾਕ ਆ ਜੀ, ਵਧੀਆ। ਤੁਸੀਂ ਸੁਣਾਓ?
ਠੀਕ ਹੈ ਜੀ। ਕਿਵੇਂ ਟਿੱਬੇ ਜਿਹੇ ਤੇ ਬੈਠੇ ਹੋ ਅੱਜ?
ਇਹ ਪੰਚਾਇਤ ਵਾਲੀ ਆ ਜੀ ਆਪਣੇ ਪਿੰਡ ਦੀ।
ਹਾਂ, ਪੰਚਾਇਤ ਵਾਲੀ ਜਗ੍ਹਾ, ਠੀਕ ਆ।
ਹਾਂ, ਹੈਗੀ ਹੈ ਜ਼ਮੀਨ ਠੇਕੇ ਤੇ ਆਪਣੇ ਆਪ ਵੀਰੇ ਹੁਣੀ ਹੇਰਾ ਪਿੰਡ ਤੋਂ ਆ, ਖਾਸੇ ਸਾਲਾਂ ਤੋਂ ਵੀਰੇ ਹੁਣੀ ਕਰਦੇ ਆ।
ਅੱਛਾ, ਠੀਕ ਆ।
ਬਸ ਇਹਨਾਂ ਦਾ ਸਾਡੇ ਬਿਨਾਂ ਨਹੀਂ ਜੀ ਲੱਗਦਾ, ਸਾਡੇ ਇਹਨਾਂ ਬਿਨਾਂ ਠਹਿਰ ਹੀ ਪੱਕੀ ਹੈ ਜੀ ਇੱਥੇ ਆ ਕੇ ਇਕੱਠੇ।
ਸਹੀ ਸਹੀ ਗੱਲ, ਇਕੱਠੇ ਹੋ ਕੇ ਬਹਿ ਜਾਂਦੇ ਹੋ ਨਾ।
ਹੁਣ ਇੱਥੇ ਵੀਰੇ ਹੁਣਾਂ ਨੂੰ ਵੀ ਕੋਈ ਕੰਮ ਜਾਣੀ ਕਿ ਖੇਤ ਦਾ ਤਾਂ ਨਿਬੜਿਆ ਹੋਇਆ, ਬਸ ਇੱਕ ਪਿਆਰ ਕਰਕੇ ਦੋਨੇ ਭਰਾ ਇੱਥੇ ਬੈਠੇ ਆ, ਜੀ ਲੱਗਿਆ ਗਾ।
ਹਾਂ ਹਾਂ, ਠੀਕ ਆ ਜੀ, ਲੱਗਿਆ ਰਹਿੰਦਾ ਨਾ ਦਿਨ।
ਹਾਂਜੀ ਹਾਂਜੀ,
ਹਾਂ ਸਹੀ ਗੱਲ ਹੈ। ਕਿੰਨਾ ਟਾਈਮ ਹੋ ਗਿਆ ਉਰੇ ਬੈਠਦੇ ਨੂੰ ਬਾਈ?
ਖਾਸੇ ਟਾਈਮ ਹੋ ਗਿਆ ਜੀ, ਛੋਟੇ ਹੁੰਦੇ ਮੈਂ ਤਾਂ ਇੱਥੇ ਉਹਨਾਂ ਟਿੱਬੇ ਟੁੱਬੇ ਇੱਥੋਂ ਲੈ ਕੇ ਸੜਕ ਤੱਕ ਟਿੱਬੇ ਸੀਗੇ ਮੇਰੇ ਆਪ ਦੇਖਣ ਦੀਆਂ ਗੱਲਾਂ ਵੀਰੇ, ਬਹੁਤ ਟਿੱਬੇ ਸੀਗੇ।
ਅੱਛਾ ਅੱਛਾ,
ਹੁਣ ਤਾਂ ਆਹੀ ਟਿੱਬਾ ਜਿਹਾ ਰਹਿ ਗਿਆ ਇਕੱਲਾ ਜੀ, ਬਹੁਤ ਟਿੱਬੇ ਸੀਗੇ।
ਚਲ ਅੱਜ ਫਿਰ ਆਪਣੇ ਕੋਲੇ ਕੀ ਨੇ, ਭੇਡਾਂ?
ਹਾਂਜੀ ਵੀਰੇ ਜੀ, ਭੇਡਾਂ ਜੀ।
ਲਓ ਬਈ ਅੱਜ ਭੇਡਾਂ ਨੇ, ਤੇ ਜੰਟੇ ਬਾਈ ਨਾਲ ਗੱਲਬਾਤ ਕਰਦੇ ਆ ਵੀ ਭੇਡਾਂ 'ਚ ਮੁਨਾਫਾ ਮਨੂਫਾ ਕਿਵੇਂ ਹੈਗਾ, ਕਿਵੇਂ ਆਪਾਂ ਇਹ ਤੋਂ ਮੁਨਾਫਾ ਲਈਏ ਨਾ, ਕਿਉਂਕਿ ਬਾਈ ਜੀ ਪੈਸੇ ਦੀ ਹਰੇਕ ਬੰਦੇ ਨੂੰ ਲੋੜ ਆ। ਕਿਉਂ ਜੰਟੇ?
ਬਿਲਕੁਲ ਜੀ, ਪੈਸੇ ਦਾ ਤੁਹਾਨੂੰ ਪਤਾ ਹੀ ਹੈ ਜੀ, ਪੈਸੇ ਬਿਨਾਂ ਕਿੱਥੇ।
ਹੂੰ ਹੂੰ ਕਿੰਨੀਆਂ ਭੇਡਾਂ ਨੇ ਬਾਈ ਅੱਜ?
ਭੇਡਾਂ ਆਪਣੇ ਕੋਲ ਹੈਗੀਆਂ ਵੀਰੇ ਜੀ 14-15 ਜੀ।
ਲੈ ਵੀ 14 ਮੈਨੂੰ ਵੀ ਨਾ ਵੱਧ ਲੱਗ ਰਹੀਆਂ ਨੇ।
ਹਾਂ, ਬੱਚੇ 24-25 ਪਸ਼ੂ ਹੈਗੇ ਜੀ।
ਹਾਂ, 24-25 ਪਸ਼ੂ ਹੈਗੇ ਆ। ਲੈ ਵੀ 24-25 ਪਸ਼ੂ ਆ, ਦੇਖ ਸਕਦੇ ਹੋਗੇ।
ਹਾਂਜੀ ਹਾਂਜੀ,
ਕਿਹੜੀ ਨਸਲ ਆ ਬਈ ਜੰਟੇ ਇਹ?
ਇਹ ਜਮਨਾਪੁਰੀ ਨਸਲ ਆ ਵੀਰੇ ਜੀ।
ਇਹ ਵੀ ਜਮਨਾਪੁਰੀ ਨਸਲ ਆ ਗਈ।
ਹੂੰ,
ਠੀਕ ਹੈ ਜੀ। ਕਿਵੇਂ ਲਈਏ ਮੁਨਾਫਾ ਭੇਡਾਂ ਤੋਂ, ਕਿਵੇਂ ਦੱਸ ਮਾੜਾ ਜਿਹਾ।
ਮੁਨਾਫਾ ਇਹਨਾਂ ਦੇ ਬੱਚੇ ਵੀਰੇ ਜੀ ਬੜੇ ਛੋਟੇ ਨਾ ਵੇਚੇ ਜਾਣ।
ਅੱਛਾ, ਬੜੇ ਛੋਟੇ ਨੇ ਵੇਚੇ ਜਾਣ।
ਹਾਂਜੀ, ਜਿਹੜੀਆਂ ਲੇਲੀਆਂ ਗਾ ਉਹ ਪਾਲੀਆਂ ਜਾਣ, ਉਹ ਭੇਡਾਂ ਬਣ ਜਾਣ। ਜਿਹੜੇ
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹਦਾ ਕੰਮ ਕਰਦੇ, ਭੇਡਾਂ ਵਾਲਾ ਕੰਮ ਕਰਦੇ ਨੂੰ?
ਭੇਡਾਂ ਨੂੰ ਤਾਂ 15-18 ਸਾਲ ਹੋ ਗਏ ਜੀ, ਪਹਿਲਾਂ ਥੋੜ੍ਹੀਆਂ ਰੱਖਦੇ ਸੀਗੇ, ਹੁਣ ਜਾਣੀ ਕਿ ਵੱਧ ਰੱਖੀਆਂ।
ਠੀਕ ਆ, ਹੁਣ ਵੱਧ ਰੱਖਦੇ।
ਹਾਂਜੀ ਹਾਂਜੀ।
ਠੀਕ ਆ। ਬੱਕਰੀਆਂ ਤੇ ਭੇਡਾਂ 'ਚ ਕੀ ਫਰਕ ਆਗਾ?
ਫਰਕ ਤੇ ਅੱਡੋ ਅੱਡ ਹਿਸਾਬ ਆ ਵੀਰੇ, ਭੇਡਾਂ ਦਾ ਹੋਰ ਹਿਸਾਬ ਆ, ਬੱਕਰੀਆਂ ਦਾ ਹੋਰ ਹਿਸਾਬ ਆ।
ਕਿਵੇਂ ਕਿਵੇਂ ਕੀ ਹਿਸਾਬ ਕਿਤਾਬ ਕਿਵੇਂ ਆ?
ਜਿਵੇਂ ਇਹਨਾਂ ਦਾ ਪਹਿਲਾਂ ਤਾਂ ਚਰਾਈ ਦਾ ਹੀ ਫਰਕ ਆ ਜੀ ਭੇਡਾਂ ਦਾ ਤੇ ਇਹਨਾਂ ਦਾ ਜ਼ਮੀਨ ਸਮਾਨ ਦਾ ਫਰਕ ਆ।
ਕਿਵੇਂ ਚਰਾਈ, ਕਿਵੇਂ?
ਇਹ ਭੇਡਾਂ ਤਾਂ ਵੀਰੇ ਦਰਖਤ ਬਿਨਾਂ ਬਿਨਾਂ ਸਾਰ ਲੈਂਦੀਆਂ।
ਦਰਖਤ ਨਹੀਂ ਅਸ ਖਾਂਦੀ ਭੇਡ?
ਹਾਂਜੀ, ਜਿਹਨੇ ਪਾਉਣਾ ਤਾਂ ਚਲੋ ਆਪਦੇ ਸ਼ੌਂਕ ਨੂੰ ਕੋਈ ਪਾ ਵੀ ਲਵੇ, ਪਰ ਭੇਡਾਂ ਇੰਨਾ ਮੰਨਦੀ ਨਹੀਂ ਹੈਗੀ ਦਰਖਤ ਨੂੰ।
ਠੀਕ ਆ। ਅੱਛਾ, ਠੀਕ ਆ।
ਹਾਂਜੀ, ਤੇ ਕੱਖਾਂ ਕੁੱਖਾਂ ਨੂੰ ਮਾੜਾ ਮੋਟਾ ਜਿਵੇਂ ਬਰਸੀਨ ਬਰਸੂਨ ਅੱਜ ਕੱਲ੍ਹ ਮਾੜੀ ਮੋਟੀ ਫੋਟ ਹੁਣ ਮਗਰੋਂ ਜੇ ਜਾ ਕੇ ਬੋਹਣ ਬੂਹਣ ਲੱਗ ਜਾਂਦੇ ਵੀਰੇ।
ਹੋਰ ਖਾਂਦੀ ਕੀ ਆ ਫਿਰ ਬਈ ਇਹ?
ਇੱਕ ਤਾਂ ਬਾਰਿਸ਼ ਨਹੀਂ ਪਈ, ਹੁਣ ਪੱਠੇ ਪੁੱਠੇ ਵੀ ਨਹੀਂ, ਬਾਕੀ ਅੱਡੋ ਅੱਡ ਇਲਾਕਿਆਂ ਦਾ ਫਰਕ ਹੁੰਦਾ ਹੈ।
ਠੀਕ ਆ। ਇਹ ਥੱਲੋਂ ਹੀ ਖਾਈ ਜਾਂਦੀ ਆ, ਕੱਖ ਚੁਗੀ ਜਾਂਦੀ ਹੈਗੀ।
ਹਾਂਜੀ, ਕੱਖ ਕੁੱਖ ਚੁਗੀ ਜਾਂਦੀਆਂ ਵੀਰੇ।
ਤੇ ਬੱਕਰੀ ਫਿਰ
ਹਾਂਜੀ ਹਾਂ, ਬੱਕਰੀਆਂ ਤਾਂ ਹੁਣ ਡੇਕਾਂ ਡੂਕਾਂ ਵਾਲੇ ਪੂਰਾ ਜੀ।
ਉੱਪਰੋਂ ਖਾਂਦੀ ਆ ਫਿਰ ਤਾਂ, ਬੱਕਰੀ ਥੱਲੋਂ ਖਾਂਦੀ ਨਹੀਂ ਹੈਗੀ।
ਹਾਂਜੀ ਹਾਂਜੀ। ਨਹੀਂ ਨਹੀਂ, ਹੁਣ ਥੱਲੇ ਖਾਣ ਨੂੰ ਵੀ ਨਹੀਂ, ਬੱਕਰੀਆਂ ਤਾਂ ਹੁਣ ਡੇਕਾਂ ਡੂਕਾਂ ਚੱਲਦਾ ਕੰਮ ਜੀ ਪੂਰਾ।
ਸਹੀ ਗੱਲ ਆ।
ਹਾਂਜੀ,
ਇਹਦਾ ਖਰਚਾ ਖੁਰਚਾ ਕਿਵੇਂ ਆ ਭੇਡਾਂ ਦਾ?
ਭੇਡਾਂ ਦਾ ਖਰਚਾ ਤਾਂ ਖਾਸ ਕਰਕੇ ਵੱਧ ਸਿਆਲ 'ਚ ਲੋੜ ਪੈਂਦੀ ਆ ਜੀ nira ਨੂਰਾ ਪਾਉਣ ਦੀ ਵੀਰੇ ਜੀ।
ਨਹੀਂ, ਲੋੜ ਨਹੀਂ ਪੈਂਦੀ।
ਨਹੀਂ, ਲੋੜ ਨਹੀਂ ਪੈਂਦੀ, ਬਾਕੀ ਤਾਂ ਕਿਰਪਾ ਬਾਬੇ ਨਾਨਕ ਦੀ।
ਬੱਕਰੀਆਂ ਨੂੰ
ਬੱਕਰੀਆਂ ਨੂੰ ਤਾਂ ਲੋੜ ਪੈਂਦੀ ਹੋਈ ਰਹਿੰਦੀ ਆ 12 ਮਹੀਨੇ 30 ਦਿਨ, ਤਾਂ ਕਹਿੰਦੀ ਜਾੜ ਖੜਕਦੀ ਰਵੇ ਜੀ ਮੇਰੀ, ਫੇਰ ਹੀ ਦਿੰਦੀ ਜੀ।
ਜਾੜ ਖੜਕਦੀ ਰਹੇ ਫੇਰ ਦਿੰਦੇ।
ਹਾਂਜੀ ਹਾਂ, ਫੇਰ ਦਿੰਦੀ ਆ ਬੱਕਰੀ ਤਾਂ, ਜਾੜ 'ਚ ਦੁੱਧ ਆ ਬੱਕਰੀ ਦੇ ਤਾਂ ਜੀ।
ਹਾਂ, ਸਹੀ ਗੱਲ ਆ ਬਈ ਨਾ। ਬਾਈ ਕਹਿੰਦਾ ਬਈ ਭੇਡਾਂ ਦਾ ਖਰਚਾ ਬਹੁਤ ਥੋੜਾ ਖਰਚਾ ਹੈਗਾ।
ਥੋੜਾ ਖਰਚਾ, ਥੋੜਾ ਖਰਚਾ ਜੀ ਭੇਡਾਂ।
ਗਰੀਬ ਬੰਦੇ ਵਾਸਤੇ ਕਿਵੇਂ ਆ ਵੀ ਭੇਡਾਂ ਦਾ ਕੰਮ ਕਿਵੇਂ ਆ ਅੱਗੇ?
ਵਧੀਆ ਕੰਮ ਆ ਜੀ, ਵਧੀਆ ਕੰਮ ਆ, ਫਾਰਮ 'ਚ ਹੀ ਰੱਖ ਕੇ ਆਪਾਂ ਕੰਮ ਕਰ ਸਕਦੇ ਹਾਂ ਜੀ ਭੇਡਾਂ ਦਾ।
ਫਾਰਮ 'ਚ ਰੱਖ ਕੇ ਵੀ ਕੰਮ ਕਰ ਸਕਦਾ।
ਕਰ ਸਕਦੇ ਹਾਂ, nira ਨੂਰਾ ਸੁੱਕਾ ਦਾਣਾ ਪਾਇਆ ਜਾਵੇ ਜੀ।
ਹਾਂ,
ਹਾਂਜੀ, ਪਸ਼ੂ ਲਾਉਣ ਤੇ ਆ ਮੂੰਗੀ ਮਾਂਗੀ ਦਾ, ਗਵਾਰੀ ਦਾ
ਜੇ ਬੱਚੇ ਦੇ ਰੇਟ ਦੀ ਗੱਲਬਾਤ ਕਰੀਏ, ਜਿਵੇਂ ਆਪਣੇ ਕੋਲੇ ਆਹ ਨਸਲ ਆ ਗਈ, ਕੀ ਰੇਟ ਹੋਊ ਬੱਚੇ ਦਾ?
ਜੀ।
ਜਿਵੇਂ ਉਹ ਬੱਚਾ ਖੜਿਆ ਮੰਨ ਲਓ, ਆਹ ਤੇ ਬੱਚਾ ਐਡਾ ਕੁ।
ਜਿਵੇਂ ਇਹ ਬੱਚਾ ਵੀਰੇ ਜੀ, ਐਡਾ ਕੁ ਬੱਚਾ ਤਾਂ ਛੇਤੀ ਆਪਾਂ ਵੇਚਦੇ ਨੀਗੇ।
ਵੇਚਦੇ ਨਹੀਂ ਹੈਗੇ।
ਹਾਂਜੀ, ਜਿਵੇਂ ਆਹ ਵਿੱਚ ਬੱਚੇ ਆ, ਇਹ 15-15 ਹਜ਼ਾਰ ਦੇ ਬੱਚੇ ਆ ਜੀ।
15-15 ਹਜ਼ਾਰ ਦੇ।
ਹਾਂ, ਇਹ ਬੱਚੇ ਹੈਗੇ 5-5 6-6 ਮਹੀਨੇ ਦੇ ਬੱਚੇ ਆ ਜੀ।
ਕਿੰਨੇ ਟਾਈਮ ਦੇ ਬੱਚੇ? 5-6 ਮਹੀਨੇ ਦਾ ਬੱਚਾ ਐਡਾ ਹੋ ਜਾਂਦਾ ਹੈਗਾ।
ਹਾਂਜੀ ਹਾਂਜੀ, ਆ 5-5 ਮਹੀਨੇ ਦੇ ਬੱਚੇ ਆ ਜੀ ਆਹ ਲੇਲੇ
ਲੈ ਵੀ 5-5 ਕੁ ਮਹੀਨੇ ਦੇ ਬੱਚੇ ਆ ਨਾ, ਦੇਖ ਸਕਦੇ ਹੋ।
ਆ ਸਾਰੇ ਕੁਰਬਾਨੀ ਵਾਸਤੇ ਬੱਚੇ ਤਿਆਰ ਆ ਜੀ, ਕਿਸੇ ਚਾਹੀਦੇ ਹੋਣ ਵਾਲੀ।
ਲੈ ਵੀ ਦੇਖ ਸਕਦੇ ਹੋ ਵੀ 5 ਕੁ ਮਹੀਨੇ ਦਾ ਬੱਚਾ ਹੈਗਾ, ਪੂਰਾ ਹੋਇਆ ਪਿਆ ਨਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕਿੰਨੇ ਟਾਈਮ 'ਚ ਹੁੰਦੀ ਹੈਗੀ ਭੇਡ ਤਿਆਰ ਫਿਰ?
ਆਹ ਦੇਖੋ ਜੀ, ਜਿਵੇਂ ਬਰੀਡਰ ਵੀ ਰੱਖਣਾ ਗਾ।
ਉਹ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਪਿਆਰ।
ਬਸ ਪੁੱਤ ਬਸ, ਇਹ ਨਵੀਆਂ ਲੈ ਕੇ ਆਂਦੀਆਂ ਵੀਰੇ।
ਅੱਛਾ।
ਅਸਲ ਵਿੱਚ ਜਿਹੜੀਆਂ ਆਪਣੀਆਂ ਘਰ ਵਾਲੀਆਂ ਭੇਡਾਂ, ਉਹਨਾਂ ਦਾ ਹੱਥੋਂ ਤੇ ਜਿਵੇਂ ਮਰਜ਼ੀ ਮਾਰੀਏ, ਭੇਡਾਂ ਨਵੀਆਂ ਲੈ ਕੇ ਆਂਦੀਆਂ, ਥੋੜ੍ਹੀ ਡਰਦੀਆਂ ਗਾ।
ਹਾਂ, ਥੋੜੀ ਡਰਦੀ ਆ ਭੇਡ, ਡਰਦੀ ਹੁੰਦੀ ਆ ਨਾ ਥੋੜਾ ਹਨਾ।
ਹਾਂਜੀ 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 ਹਾਂਜੀ, ਬਹੁਤ ਵਧੀਆ ਬੱਚਾ ਜੀ।
ਛੱਡ ਦੇ, ਛੱਡ ਦੇ, ਕੋਈ ਗੱਲ ਨਹੀਂ। ਲੈ ਵੀ ਦੇ। ਮੰਨ ਲਓ ਐਡੀ ਕੁ ਕੋਈ ਉਹ ਆ ਗਈ, ਪੱਠ ਆ ਗਈ ਹਨਾ, ਕਿੰਨੇ ਟਾਈਮ 'ਚ ਤਿਆਰ ਹੋ ਜੂਗੀ ਸੂਣ ਵਾਸਤੇ?
ਹਾਂਜੀ, ਲੇਲੀ ਇਹਦੀ, ਲੇਲੀ ਇਹ, ਇਹਦਾ ਖੀਰੀਆਂ ਵੀ ਸੂ ਪੈਂਦੀਆਂ ਵੀਰੇ ਜੀ ਉੱਨ ਵਿੱਚ।
ਹਾਂ, ਖੀਰੀਆਂ ਵੀ ਸੂ ਪੈਂਦੀ ਆ।
ਹਾਂਜੀ, ਕਈ ਮੁੰਨੀਆਂ ਨਹੀਂ ਹੁੰਦੀਆਂ, ਉਹ ਵੀ ਸੂ ਪੈਂਦੀਆਂ, ਲੱਗ ਲੁੱਗ ਜਾਂਦੀਆਂ ਜੀ।
ਅੱਗੇ ਆ ਬੱਬੂ। ਲੈ ਵੀ ਜਾਣੀ ਕਿ 8-9 ਕੁ ਮਹੀਨੇ ਦੀ ਭੇਡ ਵਧੀਆ ਤਿਆਰ ਹੋ ਜਾਂਦੀ ਆ, ਲੱਗ ਜਾਂ।
ਤੇ ਲੱਗ ਜਾਂਦੀ। ਹਾਂਜੀ ਹਾਂਜੀ, ਸਾਲ ਦੇ ਵਿੱਚ ਕਈ ਸੂ ਪੈਂਦੀਆਂ, ਦੋ ਦੰਦ ਵੀ ਸੂ ਪੈਂਦੀਆਂ ਜੀ।
ਹਾਂ, ਬੱਚੇ ਕਿੰਨੇ ਆਉਂਦੇ ਭੇਡ ਦੇ ਜ਼ਿਆਦਾਤਰ?
ਜ਼ਿਆਦਾਤਰ ਤਾਂ ਦੋ ਬੱਚੇ ਦਿੰਦੀਆਂ ਵੀਰੇ ਜੀ।
ਦੋ ਬੱਚੇ ਦਿੰਦੀ ਆ।
ਹਾਂਜੀ ਹਾਂ, ਦੋ ਬੱਚੇ ਦਿੰਦੀਆਂ ਜੀ, ਇੱਕ ਵੀ ਦੇ ਦਿੰਦੀਆਂ ਦੋ।
ਹੂੰ,
ਇਹ ਤਾਂ ਕੁਦਰਤੀ ਗੱਲ ਆ ਜੀ, ਕਈ ਵਾਰੀ ਵੱਡੀ ਭੇਡ ਵੀ ਇੱਕ ਦੇ ਜਾਂਦੀ ਆ, ਕਈ ਵਾਰੀ ਪਲੂਣ ਵੀ ਦੋ ਦੇ ਜਾਂਦੀ ਆ।
ਠੀਕ ਆ।
ਇਹ ਤਾਂ ਜਿਵੇਂ ਮਾਲਕ ਨੇ ਹਨਾ ਹੁਕਮ ਆ ਬਸ।
ਹਾਂ, ਸਹੀ ਗੱਲ ਹੈ। ਨਹੀਂ ਵੀਰ, ਦੋ ਤਾਂ ਆਉਂਦੀ ਨੇ।
ਦੋ ਤਾਂ ਆਉਂਦੇ ਆਉਂਦੇ ਆ ਜੀ।
ਹੂੰ
ਕੰਮ ਆਏ ਨਹੀਂ ਹੈਗਾ ਜੀ, ਜਿਵੇਂ ਭੇਡਾਂ ਦਾ ਕੰਮ ਵੀ ਕਿਸੇ ਨੇ ਕਰ ਲਿਆ ਵੀ ਆਪਾਂ ਕਿਹੋ ਜਿਹਾ ਕੁੱਤਾ ਕੰਮ ਕਰ ਲਿਆ ਯਾਰ, ਇਹ 'ਚ ਤਾਂ ਆਮਦਨੀ ਹੈ ਨਹੀਂ, ਉਹ ਕੰਮ ਨਹੀਂ ਗਿਆ।
ਹੂੰ ਹੂੰ।
ਭੇਡਾਂ ਦਾ 40 45 ਕੁ ਰੱਖੀਆਂ ਹੁਣ, ਮੈਂ ਕਹਿੰਦਾ ਮਾਲਕ ਦੀ ਕਿਰਪਾ ਨਾਲ ਰੰਗ ਲਾਉਂਦੇ ਆ ਜੀ।
ਅੱਛਾ ਅੱਛਾ।
ਇਹ ਤਾਂ ਨਿੱਤ ਲੱਗੀ ਜਾਂਦੀਆਂ, ਨਿੱਤ ਸੂਈ ਜਾਂਦੀਆਂ ਜੀ।
ਜੇ ਮੰਨ ਲਓ ਕਿਸੇ ਬੰਦੇ ਨੇ 10 ਕੁ ਭੇਡਾਂ ਰੱਖ ਲੀਆਂ, ਕਿਵੇਂ ਕਮਾਈ ਹੋਵੇ, ਕਿੰਨੀ ਕੁ ਕਮਾਈ ਹੋ ਸਕਦੀ ਸਾਲ ਦੀ ਉਹਨੂੰ?
ਜੀ। ਕਮਾਈ ਤਾਂ ਬੱਚਿਆਂ ਦੀ ਕਮਾਈ ਆ ਵੀਰੇ ਜੀ ਬਸ ਇਹਨਾਂ ਦਾ ਕੰਮ।
ਬੱਚਿਆਂ ਦੀ
ਹਾਂਜੀ ਹਾਂ, ਜਿਵੇਂ ਇਹੋ ਜਿਹੇ ਹੁਣ 15 10 ਬੱਚੇ ਵੀ ਲਾ ਲਈਏ, 15,000 ਨੂੰ 1.5 ਲੱਖ ਦੇ ਹੋ ਗਏ ਜੀ।
1.5 ਲੱਖ ਦੇ।
ਹਾਂਜੀ, ਜਿਵੇਂ ਇਹ ਜਿੰਨਾ ਇਹਨਾਂ ਦੀਆਂ ਮਾਵਾਂ ਹੁਣ ਵੀਰੇ ਜੀ ਦੁਬਾਰੇ ਫੇਰ ਗੱਭਣਾਗਾ, ਦੁਬਾਰੇ ਫੇਰ ਸੂਣ ਵਾਲੀਆਂ ਗਾ, ਸੂਣ ਵਾਲੀਆਂ ਗਾ।
ਦੁਬਾਰਾ ਫੇਰ ਫੋਨ ਵਾਲੀਆਂ।
ਹੁਣ ਇਹ ਮਾੜਾ ਮਾੜਾ ਦੁੱਧ ਚੁੰਗਦੇ ਵੀ ਆ, ਢਿੱਡ 'ਚ ਵੀ ਬੱਚੇ ਪਾਲੀ ਜਾਂਦੀਆਂ, ਬਾਹਰ ਵੀ ਪਾਲੀ ਜਾਂਦੀਆਂ।
ਠੀਕ ਆ, ਘੋੜੇ ਵਾਲਾ ਕੰਮ ਹੋ ਜਾਂਦਾ।
ਇਹਨਾਂ ਦਾ ਘੋੜੀ ਵਾਲਾ ਕੰਮ ਹੀ ਹੈ ਜੀ, ਇਹ ਤਾਂ ਮਹੀਨੇ ਦੇ ਵਿੱਚ ਵਿੱਚ ਸਿਲਿਆਂ 'ਚ ਵੀ ਲੱਗ ਜਾਂਦੀਆਂ ਕਈ ਭੇਡਾਂ।
ਅੱਛਾ, ਲੈ ਵੀ ਦੇਖ ਸਕਦੇ ਹੋ ਨਾ, ਦਿਖਾ ਭੇਡਾਂ ਨਾ ਬਈ।
ਹਾਂਜੀ ਹਾਂ।
ਬਕਿਆਊ ਵੀ ਨੇ ਭੇਡਾਂ ਆਪਣੇ ਕੋਲੇ ਜਾਂ ਫਿਰ ਨਹੀਂ?
ਭੇਡਾਂ ਦੇ ਵੀ ਦਵਾਂਗੇ ਵੀਰੇ ਜੀ।
ਲੈ ਵੀ ਬਾਈ ਕਹਿੰਦਾ ਦੇ ਵੀ ਦੇਵਾਂਗੇ ਹਨਾ, ਕਿਉਂਕਿ ਥੋੜੀ ਜੀ।
ਹਾਂ, ਆਹ ਦੇਖੋ ਖੀਰਾ ਬੱਚਾ ਵੀਰੇ ਜੀ।
ਅੱਛਾ, ਲੈ ਵੀ ਕੀ ਹੈ ਇਹ, ਭੇਡੂ ਹੈਗਾ?
ਹਾਂਜੀ ਹਾਂਜੀ, ਭੇਡੂ ਆ ਜੀ।
ਇਹ ਭੇਡੂ ਆ ਨਾ, ਦੇਖ ਸਕਦੇ, ਖੀਰਾ ਬੱਚਾ ਹੀ ਆ ਹਜੇ।
ਹਾਂਜੀ ਹਾਂ, ਖੀਰਾ ਹੀ ਆ ਜੀ।
ਵੇਟ ਮੈਨੂੰ ਲੱਗਦਾ ਹੋਊਗਾ 35-40 ਕਿਲੋ ਕੁ।
ਹੈਗਾ ਜੀ, ਹੈਗਾ।
ਨਹੀਂ, 35-40 ਕਿਲੋ weight ਹੋਊਗਾ ਨਾ।
ਹਾਂਜੀ ਹਾਂ,
ਪੂੰਛ ਦੇਖ ਸਕਦੇ ਹੋ ਬਾਈ ਜੀ ਇਹਦੀ, ਆ ਹੁੰਦੀ ਆ ਅੱਗੇ ਦੀ ਖਾਸੀਅਤ ਵੀ ਪੂੰਛ ਲੰਮੀ ਹੁੰਦੀ ਆ ਇਹਦੀ, ਥੱਲੇ ਲੱਗਦੀ ਆ ਪੂੰਛ।
ਹਾਂਜੀ ਹਾਂਜੀ ਹਾਂ। ਹਾਂ, ਦੰਦ ਵੀ ਦਿਖਾ ਦਈਏ ਫਿਰ ਤਰਸੇਮ ਵੀਰੇ ਆਪਾਂ ਦੇਖ,
ਲੈ ਵੀ ਖੀਰਾ ਬੱਚਾ ਤੁਹਾਨੂੰ ਦਿਖਾ ਦਈਏ। ਲੈ ਵੀ ਕੱਚਾ ਖੀਰਾ ਜਮਾ ਹੋਵੇ,
ਕੱਚਾ ਖੀਰਾ ਹਾਲੇ। ਹਾਂਜੀ, ਹਾਲੇ ਤਾਂ 6 ਮਹੀਨੇ ਨਹੀਂ ਦੰਦ ਤੋੜਦਾ ਜੀ ਇਹ।
6 ਮਹੀਨੇ ਹੋਰ ਨਹੀਂ ਤੋੜਦਾ ਇਹ।
ਨਹੀਂ ਤੋੜਦਾ ਜੀ, ਨਹੀਂ ਤੋੜਦਾ, ਗਰੋਥ ਬਹੁਤ ਕਰੂਗਾ ਜੀ।
ਲੈ ਵੀ ਦੇਖ ਸਕਦੇ, ਇਹ ਮੈਨੂੰ ਲੱਗਦਾ ਹੋ ਜੂ 40-41 ਇੰਚ ਕਿ ਨਾ ਇਹ।
ਹਾਂਜੀ ਹਾਂ, ਹੋ ਜੂ ਵਧੀਆ, ਆਰਾਮ ਨਾਲ ਹੀ ਵੱਡਾ ਵੀ ਹੋ ਜੂਗਾ।
ਭੇਡਾਂ ਦਿਖਾ ਜੰਟੇ ਫਿਰ ਆਇਆ।
ਆਹ ਜਿੰਨਾ ਦੇ ਆਹ ਰੰਗ ਲੱਗਿਆ ਵੀਰੇ ਜੀ, ਆਹ ਇਹ ਦਸੇ ਭੇਡਾਂ ਆਪਾਂ ਦੇ ਦਾਂਗੇ, ਸੈੱਟ ਹੀ ਆ।
ਹਾਂ ਹਾਂ, ਸੈੱਟ ਹੀ ਆ। ਕਿੰਨੇ ਕਿੰਨੇ ਮਹੀਨੇ ਦੀਆਂ ਭੇਡਾਂ?
ਹਾਂਜੀ, ਇਹਨਾਂ ਮਗਰ 6-7 ਬੱਚੇ ਵੀ ਹੈਗੇ ਆ ਜੀ, ਬੱਚੇ ਵੀ ਵੱਡੇ ਵੱਡੇ ਆ ਵੀਰੇ ਜੀ।
ਅੱਛਾ, ਦਿਖਾ ਆਪਾਂ ਕੱਲੀ ਕੱਲੀ ਦਿਖਾਈਏ ਨਾ ਭੇਡ ਸਮਾਰ ਕੇ।
ਹਾਂਜੀ ਹਾਂਜੀ, ਜਿਵੇਂ ਆਰੇ ਕੋਲੇ ਹੀ ਖੜੀ ਆ ਜੀ, ਆਰੇ ਸੂਣ ਵਾਲੀ ਵੀ ਆ ਇਹ, ਇਹਦੇ ਮਗਰ ਆ ਬੱਚਾ ਵੀ ਆ।
ਲੈ ਵੀ ਕਤਾ, ਲੈ ਵੀ ਆਹ ਦੇਖ। ਹੂੰ, ਅੱਛਾ, ਇਹਦੇ ਮਗਰ ਬੱਚਾ ਵੀ ਆ,
ਆ ਦੇਖੋ ਹੁਣ ਭੇਡ ਦੁਬਾਰੇ ਸੂ ਪੈਣੀ ਆ, ਮਹੀਨੇ ਦੇ ਵਿੱਚ ਵਿੱਚ ਉਹ ਦੁਬਾਰੇ ਸੂ ਪੈਣੀ ਆ ਜੀ।
ਦੁਬਾਰਾ ਸੂ ਪੈਣੀ ਆ।
ਆ ਹਾਂ, ਦੋਨੇ ਹੀ ਜਾਂਦੇ ਆ।
ਨਸਲ ਕਿਹੜੀ ਆ ਇਹ?
ਇਹ ਜਮਨਾਪੁਰੀ ਨਸਲ ਆ ਜੀ।
ਫੜੀ ਮਾੜਾ ਇੱਕ ਵਾਰ ਭੇਡ ਫੜ ਲਵਾਂ ਲੈ ਆਇਆ। ਲੈ ਵੀ ਦੇਖ, ਜਾਮਨਾਪੁਰੀ ਭੇਡਾਂ ਨੇ ਬਾਈ। ਜੇ ਕਿਸੇ ਵੀ ਮੇਰੇ ਵੀਰ ਨੇ ਭੇਡਾਂ ਦੇ ਕੰਮ ਕਰਨਾ ਹੋਵੇ ਤਾਂ ਤੁਸੀਂ ਜੰਟੇ ਬਾਈ ਨਾਲ ਰਾਏ ਕਰ ਸਕਦੇ ਹੋਗੇ ਵੀ ਕਿਵੇਂ ਕੰਮ ਕਰੀਏ, ਕਿਉਂਕਿ ਜੰਟੇ ਬਾਈ ਦਾ ਪੁਰਾਣਾ ਕੰਮ ਹੈਗਾ। ਦਿਖਾ ਦੇ ਬੱਬੂ, ਲੈ ਵੀ ਦਿਖਾ ਦੇ ਭੇਡ।
ਆ ਦੇਖੋ ਜੀ, ਇਹ ਹੋਊਗੀ ਵੀ 2-4 ਦੰਦ ਦੀ ਹੋਊਗੀ ਜੀ।
ਦੋ ਦੰਦ ਹੀ ਆ ਤਰਸੇਮ ਵੀਰੇ।
ਲੈ ਵੀ ਦੋ ਦੰਦ ਭੇਡ ਆ, ਦੇ ਸਕਦੇ ਜਮਾ ਨਵੀਂ ਭੇਡ ਹੈਗੀ।
ਲੈ
ਹਾਈਟ ਇੰਨੀ ਕੁ ਹੁੰਦੀ ਇਹਨਾਂ ਦੀ?
ਇਹ ਹੁਣ ਦੋ ਦੰਦ ਆ ਵੀਰੇ ਜੀ, ਇਹਨੇ ਤਾਂ ਹਾਈਟ ਵਾਲੇ ਕਰਨੀ ਆ, ਹਲੇ ਤਾਂ ਬੱਚੀ ਹੋਈ ਆ।
ਹਜੇ ਕਰਨੀ ਆ, ਬੱਚੀ ਆ।
ਇੱਕ ਸੂਆ ਇਹਨੇ ਦਿੱਤਾਗਾ, ਦੂਜੇ ਸੂਏ ਨੂੰ ਗੱਭਣ ਆ, ਬੱਚਾ ਵੀ ਇਹਦੇ ਪਿੱਛੇ ਹੈਗਾ ਗਾ।
ਹਾਂ ਠੀਕ ਆ।
ਤੇ ਹਲੇ ਤਾਂ ਇਹਨੇ 6 ਦੰਦ ਤੇ ਜਾ ਕੇ ਅਸਲ ਵਿੱਚ ਦਿਖਾਉਣਾ ਆਪਦਾ ਰੂਪ ਵੀ ਮੈਂ ਕੀ ਚੀਜ਼ ਆ ਜੀ।
ਸਹੀ ਗੱਲ ਹੈਗੀ।
ਹਾਂਜੀ ਹਾਂ,
ਲੈ ਵੀ ਦੇਖ ਸਕਦੇ ਹੋ, ਗੱਬਣ ਵੀ ਆ ਤੇ ਪਿੱਛੇ ਬੱਚਾ ਵੀ ਆ।
ਬੱਚਾ ਵੀ ਆ। ਹਾਂਜੀ ਹਾਂਜੀ
ਹੋਰ ਫੜ ਲਓ ਬਈ ਜੰਟੇ। ਲੈ ਵੀ ਦੇਖੀ ਚੱਲੋ, ਭੇਡਾਂ ਬਹੁਤ ਨੇ ਜੰਟੇ ਬਾਈ ਕੋਲੇ।
ਹਾਂਜੀ ਹਾਂ। ਇਹ ਤਰਸੇਮ ਵੀਰੇ ਥੋੜੀਆਂ ਨਵੀਆਂ ਲਈਆਂ ਕਰਕੇ ਨਾ ਅੱਜ ਡਰਦੀਆਂ ਗਾ।
ਹਾਂ
ਆਹ ਦੇਖੋ ਜੀ, ਬਸ ਹੋਈ
ਇੱਧਰ ਹੀ ਲੈ ਆ, ਉੱਥੇ ਲੈ ਆ ਬੱਬੂ, ਆ ਜਾ।
ਆ ਜਾਓ ਜੀ।
ਲੈ ਬਈ ਦੇਖ ਸਕਦੇ ਹੋ ਬਈ।
ਇਹ ਤਾਂ ਰੋਜ਼ ਹੀ ਆਈ ਆ, ਬੱਚੀ ਬਹੁਤ ਚੰਗੀ ਆ। ਦੇਖ
ਕੁਆਲਿਟੀ ਕਿਵੇਂ ਰਹੂਗੀ? ਕੁਆਲਿਟੀ ਇੱਕ ਨੰਬਰ ਰਹੂਗੀ।
ਕੁਆਲਿਟੀ ਇੱਕ ਨੰਬਰ ਹੋਊ ਵੀਰੇ, ਕੁਆਲਿਟੀ 'ਚ ਕੋਈ ਐ ਨਹੀਂ ਕਹਿ ਸਕਦਾ ਵੀ ਐਵੇਂ ਗੱਲਾਂ ਕਰੀ ਜਾਂਦੇ ਆ।
ਕੁਆਲਿਟੀ ਗਰੰਟੀ ਹੋਊਗੀ।
ਹਾਂ, ਆ ਦੇਖੋ ਇਹਦੇ ਨੱਕ ਮੂੰਹ ਪੂਛ ਸਾਰਾ ਕੁਛ ਨਿਗਾਹ ਮਾਰ ਲਓ ਜਾਣੀ ਕਿ।
ਪੂੰਛ ਦੇ ਥੱਲੇ ਲੱਗਦੀ ਆ ਪੂੰਛ।
ਹਾਂ, ਬਾਕੀ ਜਿਹੜੇ ਭਰਾਵਾਂ ਕੋਲੇ ਭੇਡਾਂ ਰੱਖੀਆਂ ਉਹਨਾਂ ਨੂੰ ਤਾਂ ਕਹਿਣ ਦੀ ਲੋੜ ਨਹੀਂ ਪੈਂਦੀ, ਉਹ ਤਾਂ ਖੁਦ ਹੀ ਦੇਖ ਲੈਂਦੇ ਆ ਜੀ।
ਹਾਂ, ਨਵੇਂ ਬੰਦੇ ਵਾਸਤੇ
ਨਵੇਂ ਬੰਦੇ ਵਾਸਤੇ ਹੁੰਦਾ ਥੋੜਾ ਦੱਸਣਾ ਪੈਂਦਾ ਜੀ, ਜਿਨ੍ਹਾਂ ਦੀਆਂ ਭੇਡਾਂ ਰੱਖੀਆਂ ਉਹਨਾਂ ਨੂੰ ਤਾਂ ਪਤਾ ਲੱਗ ਹੀ ਜਾਂਦਾ ਵੀ ਹਾਂ ਕੀ ਚੀਜ਼ ਆ।
ਸਹੀ ਗੱਲ ਆ ਵੀ ਲੰਮਾ ਮੂੰਹ ਹੋਊਗਾ ਨਾ ਦਾ।
ਆਹ ਦੇਖੋ ਜੀ, ਹਲੇ ਦੰਦ ਹੁਣ ਤੋੜਿਆ, ਪੂਰੇ ਕੱਢੇ ਨਹੀਂ, ਵੀ ਦੋ ਦੰਦ ਆ ਨਵੀਂ।
ਲੈ ਵੀ ਦੁੱਗੀ ਮੰਨ ਕੇ ਚੱਲੀ ਆਪਾਂ।
ਲੈ ਦੁੱਗੀ ਮੰਨ ਕੇ ਚਲੋ ਜੀ। ਆ ਦੇਖੋ ਪੂਛ ਪਾਛ ਦੇਖੋ ਜੀ ਬੱਚੀ ਦੀ, ਮੁੜੀ ਪਈ ਆ ਮਤਲਬ ਪੂਛ ਥੱਲੇ ਵੀਰੇ, ਥੋੜੀ ਕੱਟਣੀ ਪੈਣੀ ਆ ਪੂਛ ਇਹਦੀ।
ਲੈ ਵੀ ਦੁੱਗੀ ਆ, ਦੇਖਦਾ ਪੂੰਛ ਪਾ ਦੇ। ਸਹੀ ਗੱਲ ਹੈਗੀ। ਕੱਟਣੀ ਪੈਣੀ ਆ, ਕੱਟਣੀ ਪੈਂਦੀ ਆ ਪੂੰਛ ਇਹਨਾਂ ਦੀ।
ਹਾਂਜੀ, ਫਿਰ ਜ਼ਖਮ ਜਿਹਾ ਹੋ ਜਾਂਦਾ ਜੀ। ਹਾਂਜੀ, ਜੇ ਥੱਲੇ ਘਿਸੜੀ ਜਾਂਦੀ ਆ ਜੀ, ਥੱਲੇ ਸੜਕ ਸੁੜਕ ਤੇ ਥੋੜੀ ਕੱਟਣੀ ਪਊਗੀ, ਪੂਛ ਬਾਹਲੀ ਲੰਬੀ ਆ ਇਹਦੀ, ਥੱਲੇ ਮੁੜੀ ਪਈ ਆ।
ਹਾਂ ਠੀਕ ਆ।
ਬਹੁਤ ਬੱਚੀ ਚੰਗੀ ਆ ਵੀਰੇ ਜੀ, ਈਦ ਦਾ ਚੰਦ ਆ।
ਹਾਂ ਸਹੀ ਗੱਲ। ਲੈ ਵੀ ਦਿਖਾ ਦੇ ਬਈ, ਦੇਖ ਸਕਦੇ ਹੋ ਈਦਾ ਜਾਂਦੀ ਆ। ਕੀ ਰੇਟ ਰਹੂ ਫਿਰ ਇਹਦਾ ਬਾਈ?
ਇਹਦੇ ਪਿੱਛੇ ਬੱਚਾ ਵੀ ਆ ਤਰਸੇਮ ਵੀਰੇ, ਪਰ ਜਿਹੋ ਜਿਹਾ ਕੋਈ ਗਾਹਕ ਆਊਗਾ ਉਹੋ ਜਿਹਾ ਕਰ ਲਾਂਗੇ, ਕੋਈ ਇਕੱਠੀਆਂ 10 ਲੈਣ ਵਾਲਾ 10 ਦੇ ਦਾਂਗੇ।
ਇੱਕ ਬੱਚਾ।
ਹਾਂਜੀ, ਇੱਕ ਬੱਚਾ ਜੀ, ਬੱਚਾ ਵੀ ਬਹੁਤ ਵੱਡਾ ਜੀ, 15,000 ਦਾ ਉਹਦਾ ਬੱਚਾ ਇਹਦੇ ਪਿੱਛੇ।
ਠੀਕ ਆ, ਸਹੀ ਗੱਲ ਆ।
ਹਾਂਜੀ ਹਾਂ, ਫਿਰ ਉਸ ਹਿਸਾਬ ਨਾਲ ਹੁਣ ਇਹਦਾ ਵੀ ਰੇਟ ਬੱਚੇ ਦਾ ਨਾਲ ਪੈਣਾ ਜੀ।
ਲੈ ਵੀ ਬਾਈ ਕਹਿੰਦਾ ਉਸ ਹਿਸਾਬ ਨਾਲ ਰੇਟ ਲੱਗੂਗਾ, ਦੇਖ ਸਕਦੇ ਹੋ ਨਾ ਭੇਡ।
ਹਾਂਜੀ ਹਾਂਜੀ, ਥੋੜੇ ਡਰਦੀ ਆਂਗਾ, ਨਵੀਆਂ ਆਈਆਂ ਤਰਸੇਮ ਬਾਈ।
ਆਇਆ ਹੋਰ ਦਿਖਾਈਏ ਮਗਰ ਦੀ ਮਗਰ ਆਪਾਂ ਨਾ।
ਹਾਂਜੀ,
ਲੈ ਵੀ ਇਹੀ ਜਿਹੇ ਭੇਡਾਂ ਨੇ ਸਾਰੀਆਂ ਵਧੀਆ ਕੁਆਲਿਟੀ ਦੀਆਂ।
ਉਹ ਭੇਡ ਫੜੀ ਪਰਲੇ ਪਾਸੇ ਚਿੱਟੀ ਵੱਡੀ, ਡਰਦੀ ਆ ਥੋੜੀ।
ਲੈ ਵੀ
ਆਹ ਤਰਸੇਮ ਦੇ ਵੀਰੇ, ਇਹ ਜਿਹੜੇ ਬੱਚੇ ਆ ਪਿੱਛੇ ਇਹਨਾਂ ਦੇ।
ਬੱਚੇ, ਅੱਛਾ ਇਹ ਜਿਹੜੇ ਬੱਚੇ ਆ ਪਿੱਛੇ ਕਿੰਨੇ ਕਿੰਨੇ ਮਹੀਨੇ ਦੇ ਬੱਚੇ ਹੋਣਗੇ ਇਹਨਾਂ ਦੇ ਮਗਰ?
ਹਾਂ, ਇਹ ਹੈਗੇ 5-5 ਮਹੀਨੇ 6-6 ਮਹੀਨਿਆਂ ਦੇ।
ਲੈ ਵੀ 5-5 ਮਹੀਨੇ ਦੇ ਬੱਚੇ ਆ ਪਿੱਛੇ।
ਆਹ ਦੇਖੋ, ਜਿਵੇਂ ਕੁਰਬਾਨੀ ਵਾਸਤੇ ਕਿਸੇ ਵੀਰ ਨੇ ਲੈਣੇ ਹੋਣ ਜੀ, ਆਹ ਰੇ ਉਹ ਵੀ ਪੂਰੇ ਮਤਲਬ ਵਧੀਆ ਹੈਗਾ। ਹਾਂ, ਇਹਨੂੰ ਤਾਂ ਪਹਿਲਾਂ ਪੜਾਉਣ ਵਾਸਤੇ ਰੱਖ ਲਵੇ ਜੀ, ਆਹ ਸਿੰਘ ਸੋਂ ਕੱਢੇ ਹੋਏ ਆ, ਬਹੁਤ ਜ਼ਬਰਦਸਤ ਬੱਚਾ ਬਣੂਗਾ, ਡਬਲ ਹੱਡੀ ਦਾ ਜੀ।
ਵਧੀਆ ਬੱਚੇ ਆ। ਹਾਂ ਹਾਂ ਸਹੀ ਗੱਲ ਆ ਨਾ। ਉਹ ਵੀ ਰੱਖ ਸਕਦਾ ਬੱਚਾ ਬਰੀਡਰ।
ਹਾਂਜੀ ਹਾਂ, ਬਰੀਡਰ ਵੀ ਰੱਖ ਸਕਦੇ ਆ, ਜਿਵੇਂ ਮਰਜ਼ੀ ਲੋਟ ਆ ਜੇ ਉਵੇਂ ਘਰ ਚੱਲ ਸਕਦਾ ਜੀ ਇਹ।
ਲੈ ਵੀ ਬਰੀਡਰ ਵੀ ਰੱਖ ਸਕਦੇ ਨੇ ਬੱਚਾ, ਦੇਖ ਸਕਦੇ ਹੋ 5-6 ਮਹੀਨੇ ਦਾ ਬੱਚਾ ਬਾਈ।
ਵਧੀਆ ਬੱਚਾ ਜੀ। ਹਾਂਜੀ ਹਾਂ, ਬਹੁਤ ਵਧੀਆ।
ਲੈ ਵੀ ਹੋਰ ਦਿਖਾ ਦੇ ਬਾਈ ਕੀ ਕੀ ਆ,
ਬਾਹਰ ਖੜੀ ਕਰ ਲਾ ਵੀਰੇ ਪਿਆਰ ਨਾਲ।
ਦੇਖ ਸਕਦੇ ਹੋ ਜੰਟੇ ਬਾਈ ਕੋਲ ਹਜੇ ਹੁਣੀ ਆਈਆਂ ਨੇ।
ਹਾਂ, ਆਹ ਦੇਖੋ, ਆ ਬੱਚੇ ਹੀ ਬੱਚੇ ਫਿਰਦੇ ਆ ਤਰਸੇਮ ਵੀਰੇ, ਬਹੁਤ ਵਧੀਆ ਹੈਗਾ। ਆਹ ਦੇਖੋ, ਆ ਭੇਡ ਦੀ ਹਾਈਟ ਬਹੁਤ ਆ ਜੀ, ਦੇਖੋ ਲੈ ਦੇ ਵੀਰੇ।
ਇਹ ਕਾ ਡਰਦੀਆਂ ਵਾਲੀਆਂ ਹੁੰਦੀਆਂ ਨੇ ਭੇਡਾਂ।
ਹਾਂਜੀ, ਬਸ ਇਹ ਨਵੀਆਂ ਆਈਆਂ ਕਰਕੇ ਡਰਦੀਆਂ ਜੀ।
ਉਹ ਵੀ ਇਹਨੂੰ ਆਦਤ ਆ ਭੇਡਾਂ ਨੂੰ ਡਰਨ ਦੀ।
ਹਾਂਜੀ, ਆਪਣੇ ਵਾਲੀਆਂ ਘਰ ਵਾਲੀਆਂ ਭੇਡਾਂ ਨਹੀਂ ਡਰਦੀਆਂ, ਤੁਹਾਨੂੰ ਦਿਖਾਉਂਦੇ ਆ ਤਰਸੇਮ ਵੀਰੇ ਫੜ ਕੇ, ਉਹ ਨਹੀਂ ਜਮਾਂ ਨਹੀਂ ਡਰਦੀਆਂ।
ਆ ਘਰ। ਅੱਛਾ ਲੈ ਵੀ।
ਆਹ ਦੇਖ, ਇਹ ਹਲੇ ਮੇਰੇ ਹਿਸਾਬ ਨਾਲ 8 ਦੰਦ ਹੋਈ ਨਹੀਂ ਹੋਣੀ ਤਰਸੇਮ ਵੀਰੇ।
ਅੱਛਾ
ਹਾਂ, ਇਹਦੇ ਮੂੰਹ ਤੋਂ ਨਸਲ ਹੀ ਇਹਦੀ ਦੱਸਦੀ ਆ ਮਾੜੀ, ਦੇਖ ਵੀ ਲੈਨੇ, ਚੈੱਕ ਵੀ ਕਰ ਲੈਨੇ ਆ।
6 ਦੰਦ ਆ ਜੀ।
ਸਹੀ ਗੱਲ ਆ। 6 ਦੰਦ ਆ ਬਈ ਭੇਡ ਨਾ। ਇਹ ਤੋਂ ਮੈਨੂੰ ਲੱਗਦਾ ਹੋ ਗਏ ਹੋਣਗੇ 4 ਸੂਏ ਤੋਂ ਕਿ ਵੱਧ ਹੋ ਗਏ?
ਹਾਂਜੀ ਹਾਂ, ਇਹ ਤੀਜੇ ਕੁ ਸੂਏ ਹੋਊਗੀ ਜੀ।
ਤੀਜੇ ਕੁ ਸੂਏ।
ਹਾਂਜੀ, ਹਾਈਟ ਬਹੁਤ ਆ ਜੀ ਇਹਦੀ।
ਹਾਂ, ਚਲ ਠੀਕ ਹੈ ਬਾਈ ਜੀ।
ਹਾਂ, ਬਹੁਤ ਵੱਡੀ ਭੇਡ ਆ। ਹਾਂਜੀ,
ਘਰ ਵਾਲੀਆਂ ਦਿਖਾਓ ਭੇਡਾਂ।
ਉਹਨਾਂ ਚੋਂ ਵੀ ਦਿਖਾ ਦਿੰਦੇ ਆ ਤਰਸੇਮ ਵੀਰੇ।
ਆ ਜਾਓ ਬਾਈ ਜੀ, ਬਣੇ ਰਹੋ ਵੀਡੀਓ ਦੇ ਵਿੱਚ। ਲੈ ਵੀ ਮਿੱਤਰੋ, ਆਹ ਦੇਖੋ ਭੇਡ, ਨੱਕ ਦੇਖੋ ਇਹਦਾ ਨਾ ਬੱਕਰੀ ਵਾਂਗੂ ਉੱਚਾ ਪੂਰਾ।
ਬਸ ਪੁੱਤ। ਹਾਂ, ਇਹ ਆਪਣੀਆਂ ਘਰ ਦੀਆਂ ਭੇਡਾਂ ਜੀ, ਪਹਿਲਾਂ ਤੋਂ ਜਿਹੜੀਆਂ ਚੱਲੀ ਆਉਂਦੀ ਆ ਬਰੀਡ ਆਪਣੇ ਕੋਲੇ।
ਅੱਛਾ, ਇਹ ਕਿੰਨੇ ਦੰਦ ਹੋ ਗਈ ਬਾਈ?
ਹਾਂਜੀ ਹਾਂ, ਇਹ 8 ਦੰਦ ਹੋ ਗਈ ਹੋਈ।
ਇਹ ਤਾਂ ਨਹੀਂ ਵੇਚਣੀ ਹੈਗੀ?
ਨਾ ਵੀਰੇ ਜੀ ਨਾ, ਇਹ ਨਹੀਂ ਸੇਲ ਕਰਨੀ ਆਪਾਂ ਕਿਸੇ ਕੀਮਤ 'ਚ।
ਘਰ ਵਾਲੀ ਆ, ਠੀਕ ਹੈ।
ਹਾਂਜੀ ਹਾਂ, ਇਹ ਤਾਂ 5 ਭੇਡਾਂ, ਇਹ ਨਹੀਂ ਕਿਸੇ ਕੀਮਤ 'ਚ ਸੇਲ ਕਰਨੀਆਂ ਜੀ।
ਬਰੀਡ ਤਿਆਰ ਕਰ ਰਹੇ ਹੋ ਆਪਦੀ?
ਹਾਂਜੀ, ਇਹਨਾਂ ਤੋਂ ਆਪਦੀ ਬਰੀਡ ਤਿਆਰ ਕਰਨੀ ਆ ਜੀ।
ਸਹੀ ਗੱਲ ਆ ਨਾ, ਪਹਿਲਾਂ ਉਹ ਹੋ ਗਏ ਤੇ ਚੋਰੀ ਹੋ ਗਏ ਤੇ ਨਾ ਭੇਡਾਂ।
ਹਾਂਜੀ ਹਾਂਜੀ, ਉਦੋਂ ਕੁਛ ਵੇਚ ਬੂਚ ਦਿੱਤੀਆਂ ਸੀਗੀਆਂ ਵੀਰੇ ਜੀ।
ਹਾਂ, ਕੁਛ ਚੋਰੀ ਹੋ ਗਿਆ ਤਾ।
ਹਾਂ, ਫਿਰ ਤੁਹਾਨੂੰ ਪਤਾ ਲੋਕ ਫਿਰ ਗੱਲਾਂ ਵੀ ਬਾਹਲੀਆਂ ਲੱਗ ਕੇ ਕਰਨ ਲੱਗ ਜਾਂਦੇ ਆ। ਰੰਡੀ ਰੰਡ ਤਾਂ ਕੱਟ ਲੈਂਦੀ ਆ, ਲੋਕ ਨਹੀਂ ਕੱਟਣ ਦਿੰਦੇ। ਅਗਲੇ ਨੂੰ ਐਂ ਤਾਂ ਪਤਾ ਨਹੀਂ ਉਹਦੇ ਬੰਦੇ ਤੇ ਕਿਹੋ ਜਿਹਾ ਵਕਤ ਪੈ ਗਿਆ, ਕਿਹੜੇ ਕਾਰਨ ਬੰਦੇ ਨੇ ਭੇਡਾਂ ਵੇਚੀਆਂ।
ਠੀਕ ਹੈ।
ਉਹ ਫਿਰ ਰਾਹ ਮਿਲ ਜਾਂਦਾ ਹੁੰਦਾ ਗੱਲਾਂ ਕਰਨ ਦਾ।
ਹੂੰ ਹੂੰ
ਬਹੁਤ ਆਪਾਂ ਵੀ ਸੁਣਦੇ ਆ ਗੱਲਾਂ, ਪਤਾ ਲੱਗ ਜਾਂਦਾ ਬੰਦਾ ਕਿਹੜਾ ਕਿੱਥੋਂ ਬੋਲਦਾ।
ਠੀਕ ਆ।
ਹਾਂ, ਆਪਾਂ ਤਾਂ ਬੰਦੇ ਦੇ ਢਿੱਡ 'ਚ ਗੱਲ ਆ, ਆਪਣੇ ਤਾਂ ਬਾਬੇ ਨਾਨਕ ਦੀ ਇੰਨੀ ਕਿਰਪਾ, ਆਪਣੇ ਤਾਂ ਨਹੁੰ 'ਚ ਗੱਲ, ਆਪਾਂ ਤਾਂ ਗੱਲ ਫੜ ਲੈਂਦੇ ਆ ਬੰਦਾ ਕਿਹੜਾ ਕਿੱਥੋਂ ਬੋਲਦਾ। ਬਥੇਰੇ ਕਹਿੰਦੇ ਸੀ ਬੈਗੀਆਂ ਹੁਣ ਨਹੀਂ ਵਿਕਣ ਪੈਣੀਆਂ, ਬੜੀਆਂ ਗੱਲਾਂ ਮਾਰੀ ਜਾਂਦਾ ਲੋਕ।
ਅੱਛਾ,
ਉਹ ਰੱਬ ਨੇ ਡਿਊਟੀ ਲਾਈ ਹੋਈ ਆ ਵੀਰੇ ਅੱਡੋ ਅੱਡ ਲੋਕਾਂ ਦੀ, ਉਹਨਾਂ ਨੇ ਬਸ ਇਹੀ ਕੁਛ ਕਰਨੇ ਨੇ ਤੇ ਕਰਨੇ ਆ। ਹਾਂ, ਆਪਾਂ ਲਈ ਭਲਾ ਮੇਲੇ ਤੇ 40 ਫਿਰੀਏ ਵੀਰੇ, ਇੱਜ਼ਤ ਵੀ ਜ਼ਰੂਰੀ ਆ।
ਉਹ ਬਿਨਾਂ ਪਤਾ ਕੰਮ ਕਰਦੇ ਆ ਉਹਦਾ ਯਾਰ, ਉਹਨੂੰ ਕਰਨ ਦੋ।
ਹੁਣ। ਹਾਂ ਤਰਸੇਮ ਵੀਰੇ, ਹੁਣ ਬੰਦੇ ਆ ਰਹੇ ਆ ਆਪਣੇ ਕੋਲੇ, ਸੌਦਾ ਉਹਨਾਂ ਨਾਲ ਆਪਣਾ ਫੋਨ ਤੇ ਹੋ ਗਿਆ।
ਹਾਂ ਹਾਂ
45,000 ਦੇ ਬੱਚੇ ਆਪਾਂ ਤਿੰਨ ਵੇਚੇ ਆ, ਤਿੰਨ ਵੇਚੇ ਆ।
ਹਾਂ।
ਉਹ ਕਹਿੰਦੇ ਜਾਂਟੇ ਵੀਰੇ ਵੀ ਬਾਅਦ ਚ ਅਦਲ ਬਦਲ ਕੋਈ ਇਹੋ ਜਿਹੀ ਗੱਲਬਾਤ ਨਾ ਹੋ ਜੇ।
ਹੂੰ
ਤੇ ਮੈਂ ਕਿਹਾ ਵੀਰੇ ਅਦਲ ਬਦਲ ਨਹੀਂ ਹੁੰਦੀ, ਜਿਹੜੇ ਤੁਸੀਂ ਬੱਚੇ ਕਹਤੇ ਤੁਹਾਨੂੰ ਉਹੀ ਬੱਚੇ ਮਿਲਣਗੇ।
ਹੂੰ ਹੂੰ
ਮੈਂ ਕਿਹਾ ਐਂ ਨਹੀਂ ਹੈਗਾ ਤੁਹਾਨੂੰ ਮੈਂ ਬਾਅਦ ਚ ਆ ਕੇ ਕਹਿ ਦੂੰਗਾ ਮਾਤਾ ਦੀ ਛੱਡੀ ਆ, ਆਹ ਅਸੀਂ ਮੁਲਾਜ਼ਮ ਨੂੰ ਕਿਸੇ ਨੂੰ ਦੇਣਾ।
ਠੀਕ ਆ,
ਆਪਣੇ ਨੇ ਵੀ ਗੱਲਾਂ ਹੋਈਆਂ ਹੋਈਆਂ, ਸੌਦਾ ਕਰਕੇ ਬਾਅਦ ਚ ਵੀ ਬੰਦੇ ਕਹਿੰਦੇ ਸੀ ਸਾਡੀ ਆਹ ਮਾਤਾ ਦੀ ਹੱਡੀ ਆ, ਮੁਲਾਜ਼ਮ ਨੂੰ ਦੇਣਾ।
ਠੀਕ ਆ। ਉਹ ਗਲਤ ਗੱਲ ਆ ਨਾ।
ਬਹੁਤ ਗਲਤ ਗੱਲ ਆ ਵੀਰੇ ਜੀ, ਕਹਿ ਕੇ ਲੈ ਲਓ ਜਦੋਂ ਆਪਣਾ ਸੌਦਾ ਹੀ ਹੋ ਗਿਆ। ਹੁਣ ਆਪਾਂ ਤਰਸੇਮ ਵੀਰੇ ਵੀਡੀਓ ਵੀ ਦੇਖਣਗੇ, ਕਿਸੇ ਬੰਦੇ ਨੇ ਕਹਤਾ ਜਾਂਟੇ ਜਿੰਨੇ ਵੀ ਤੇਰੇ ਮਾਲ ਵਿੱਚ ਬੱਚੇ ਆ ਸਾਰਿਆਂ ਦਾ ਸੌਦਾ ਕਰ, ਆਪਾਂ ਸਾਰੇ ਬੱਚਿਆਂ ਸੌਦਾ ਕਰ ਲਈਏ।
ਹੂੰ ਹੂੰ ਠੀਕ ਆ। ਹਾਂ।
ਜਦੋਂ ਇੱਥੇ ਬੰਦੇ ਖੁਦ ਲੈਣ ਆ ਜਾਣ, ਉਦੋਂ ਜਿਹੜੇ ਵੱਡੇ ਵੱਡੇ ਜੇਠੇ ਪੰਜੇ ਉਂਗਲਾਂ ਤੇ ਇੱਕੋ ਜਿਹੀਆਂ ਹੁੰਦੀਆਂ ਨਹੀਂ।
ਹੂੰ ਨਹੀਂ ਹੁੰਦੀਆਂ।
ਆਪਾਂ ਵੱਡੇ ਬੱਚੇ ਕਹਿ ਦਈਏ ਵੀ ਆਹ ਤੁਹਾਡੀ ਜੀ ਮਾਤਾ ਦੀ ਹੱਡੀ ਆ, ਆਹ ਅਸੀਂ ਕਿਸੇ ਮੁਲਾਜ਼ਮ ਨੂੰ ਦੇਣਾ, ਉਹ ਫੁੱਦੂ ਗੱਲਾਂ ਹੁੰਦੀਆਂ, ਵਧੀਆ ਗੱਲਾਂ ਨਹੀਂ ਹੁੰਦਾ।
ਹੂੰ ਸਹੀ ਗੱਲ ਹੈ।
ਹਾਂ, ਇਹੋ ਜਿਹੀਆਂ ਵੀ ਆਪਣੇ ਨਾਲ ਹੋਈਆਂ ਹੋਈਆਂ ਗੱਲਾਂ ਪਹਿਲਾਂ ਬਹੁਤ ਕੁਛ।
ਠੀਕ ਆ, ਚਲੋ ਕੋਈ ਗੱਲ ਨਹੀਂ।
ਹਾਂ ਜੀ, ਹਾਂ ਜੀ।
ਜਿਹੜੀ ਇਹ ਅੱਛਾ, ਇਹ ਗੱਭਣ ਚੌਥੀ ਵਾਰ ਸੂਣਾ।
ਇਹ ਹੁਣ ਗੱਭਣ ਭੇਡ ਆ ਵੀਰੇ ਜੀ, ਇਹਨੇ ਚੌਥੇ ਵਾਰ ਸੂਣਾ ਜੀ। ਹਾਂਜੀ ਹਾਂ, ਆਹ ਦੇਖੋ ਇਹਨੇ ਡਰਦੀਆਂ ਡਰਦੀਆਂ ਇਹਨਾਂ ਨੂੰ ਹੈ ਨਹੀਂ ਜੀ ਇਹ ਜਿਹਾ ਲੈ।
ਲੈ ਵੀ ਦੇਖ ਸਕਦੇ ਹੋ। ਹਾਂ, ਇਹ ਘਰ ਦੀਆਂ ਭੇਡਾਂ ਕਰਕੇ ਨਾ ਗਿੱਝ ਜਾਂਦੀ ਹੈਗੀ।
ਬਸ ਇਹਨਾਂ ਦਾ ਗਿੱਝੀਆਂ ਹੋਈਆਂ ਜੀ, ਲੈ ਇਹਨਾਂ ਦਾ ਭਲਾ ਕੰਨ ਖਿੱਚੀ ਚੱਲੋ ਫਟਫਟ।
ਉਹ ਐਵੇਂ ਹੋ ਜਾਣਗੀਆਂ ਉਹ ਜਿਹੜੀਆਂ ਉਹਨੇ।
ਇਹ ਤਾਂ ਵੀਰੇ ਹਾਂ, ਇਹ ਤਾਂ 5-7 ਦਿਨਾਂ ਚ ਪਿੱਛੇ ਪਿੱਛੇ ਫਿਰਨਗੀਆਂ।
ਠੀਕ ਆ, ਮਾਲ ਵਾਲੀਆਂ ਹੈਗੀਆਂ ਨੇ ਉਹ, ਮਾਲ ਵਾਲੀਆਂ ਨੇ
ਹਾਂਜੀ, ਮਾਲ ਵਾਲੀਆਂ ਜੀ, ਇਹ ਤਾਂ 400-500 ਭੇਡ ਦੇ ਵਿੱਚੋਂ ਫੜ ਕੇ ਲਿਆਂਦੀਆਂ ਤਰਸੇਮ ਆਪਾਂ ਵੀਰੇ ਆਪਦੀ।
4-500 ਭੇਡ ਦੇ ਵਿੱਚੋਂ।
ਹਾਂ ਜੀ ਹਾਂ, ਆਪਦੇ ਹੱਥ ਨਾਲ ਫੜੀਆਂਗਾ।
ਠੀਕ ਆ।
ਹਾਂ, 1.5 ਦਿਨ ਲੱਗ ਗਿਆ ਮੈਨੂੰ ਗਏ ਨੂੰ।
ਲੈ ਵੀ ਕੁਆਲਿਟੀ ਚੰਗੀ ਆ ਨਾ, ਦੇਖ ਸਕਦੇ ਹੋ।
ਬਹੁਤ ਚੰਗੀ ਕੁਆਲਿਟੀ ਆ ਵੀਰੇ ਜੀ।
ਲੈ ਵੀ ਮਿੱਤਰੋ, ਇੱਕ ਭੇਡ ਹੋਰ ਦਿਖਾਉਣਾ ਤੁਹਾਨੂੰ। ਲੈ ਵੀ ਦੱਸ ਜੰਟ ਇਹਦੇ ਬਾਰੇ।
ਇਹ ਵੀਰੇ ਜੀ ਉਮਰ ਦੀ ਹੁਣ ਵੱਡੀ ਹੋ ਗਈ।
ਕਿੱਡੀ ਕੁ ਵੱਡੀ ਹੋ ਗਈ ਇਹ?
ਹਾਂਜੀ, ਇਹਦਾ ਦੰਦ ਵਿੱਚ ਇੱਕ ਦੋ ਛਿੱਟ ਗਈ।
ਅੱਛਾ ਠੀਕ ਹੈ, ਬੁੜੀ ਹੋ ਗਈ।
ਹਾਂ, ਇਹਦਾ ਸੋਨ ਵਾਲੀ ਖਾਣ ਹੀ ਆ ਵੀਰੇ ਜੀ।
ਉਹ ਕਿਵੇਂ?
ਇਹਦਾ ਆਪਾਂ ਵੇਚਦੇ ਬੱਚੇ ਵੀਰੇ ਬਹੁਤ ਆਪਾਂ ਕੀਮਤ ਦੇ ਸੇਲ ਕਰੇ ਆ, ਜੰਮੂ ਤੱਕ ਬੱਚੇ ਪਹੁੰਚਾ ਦੇ ਇਹਦੇ ਵੀਰੇ।
ਹਾਂ, ਜੰਮੂ ਤੱਕ।
ਹਾਂਜੀ, ਸੋਚ ਵੀ ਨਹੀਂ ਸੀ ਐਡੀ ਦੂਰ ਤੱਕ। ਆਪਣੀ ਜਾਣ ਪਹਿਚਾਣ ਕਿਹਨਾਂ ਨੇ ਕਰਾਈ ਆ, ਕਰਮ ਵਾਲੀਆਂ ਦੇ ਪੈਰ ਪੂਜਦੇ ਇਹਨਾਂ ਨੇ ਆਪਣਾ ਜੰਟਾ ਜੰਟਾ ਕਰਾਈ ਆ, ਨਹੀਂ ਤਾਂ ਕੋਈ ਰੈਕੋਰਡ ਤੋਂ ਪਹਿਲੇ ਪਾਸੇ ਨਹੀਂ ਸੀ ਕੋਈ ਜਾਣਦਾ ਵੀਰੇ।
ਸਹੀ ਗੱਲ ਆ ਬਈ। ਹਾਂ।
ਠੀਕ ਆ ਨਾ ਗੱਲ? ਹੁਣ ਵੀ ਤੀਜੀ ਸਟੇਟ ਚੋਂ ਲਿਆਂਦੀਆਂ ਭੇਡਾਂ ਜਾ ਕੇ, ਉਹ ਕਹਿੰਦੇ ਜੰਟੇ ਪਹਿਲਾਂ 50 ਲੈ ਜਾ।
ਹੂੰ। ਅੱਛਾ
ਹਾਂ, ਪੈਸਿਆਂ ਦਾ ਵੀ ਨਹੀਂ ਬੰਦਿਆਂ ਨੇ ਕਿਹਾ, ਕਹਿੰਦੇ ਪੈਸੇ ਆ ਜਾਣਗੇ, ਤੂੰ ਭੇਡਾਂ ਲੈ ਜਾ।
ਠੀਕ ਆ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ।
ਕਹਿੰਦੇ, ਮੈਂ ਕਿਹਾ ਨਹੀਂ ਯਾਰ, ਜਿੰਨੇ ਕ ਪੈਸੇ ਕੋਲੇ ਉਨੇ ਸਹੀ ਆ।
ਮਦਦ ਕਰਦੇ ਆ ਲੋਕ, ਇਹੋ ਜਿਹੀ ਗੱਲ ਹੈ ਨਾ, ਵਧੀਆ ਬੰਦੇ ਆ ਨਾ ਵਿੱਚ, ਬੰਦੇ ਬਹੁਤ ਵਧੀਆ ਵੀ ਹੁੰਦੇ ਆ।
ਪੂਰੀ ਵੀਰੇ ਪੂਰੀ। ਹਾਂਜੀ, ਹੈਗੇ ਆ ਵਿੱਚ ਬੰਦੇ ਬਹੁਤ। ਹਾਂਜੀ ਹਾਂਜੀ,
ਠੀਕ ਹੈ ਜੀ। ਜੇ ਕੋਈ ਮੇਰਾ ਵੀਰ ਉਹ ਕਰਦਾਗਾ, ਨਵਾਂ ਕੰਮ ਕਰਦਾਗਾ, ਕਿਵੇਂ ਕਰੇ ਇਹਨੂੰ ਮੁਨਾਫਾ ਹੋਵੇ ਬੰਦੇ ਨੂੰ?
ਬਾਕੀ ਹਾਂਜੀ, ਇਹਨਾਂ ਦਾ ਵੀਰੇ ਜੀ ਮੁਨਾਫਾ ਤਾਂ ਵੀਰੇ ਜੀ ਐਂ ਗੱਲ, ਵੱਡੀ ਗੱਲ ਤਾਂ ਜਿਵੇਂ ਕਿਸੇ ਨੇ ਬਾਹਰ ਚਾਰਨੀਆਂ ਫੇਰ ਤਾਂ ਬਾਹਰ ਚਾਰਨੀਆਂ ਚਾਰਨੀਆਂ।
ਹੂੰ
ਕਈ ਵੀਰ ਆਏ ਹੁੰਦੇ ਆ ਵੀ ਆਪਣੇ ਕੋਲੇ ਨਾ ਪਾਲੀ ਆ, ਨਾ ਅਸੀਂ ਸਾਈਡ ਬਿਜ਼ਨਸ ਕਰਨਾ, ਨਾ ਆਪ ਕਰ ਸਕਦੇ ਆ, ਵੀ ਆਪਾਂ ਰੱਖਣੀਆਂ ਵੀ ਘਰੇ ਹੀ ਆ।
ਹੂੰ ਹੂੰ। ਘਰੇ ਆ।
ਇਹਨਾਂ ਨੂੰ ਤਾਂ ਵੀਰੇ ਜੀ ਲਾਉਣ ਦੇ ਸਿਰ ਤੇ ਆ, ਲਾ ਤਾਂ ਭਲਾ ਇਹਨਾਂ ਨੂੰ ਤੂੜੀ ਤੋਂ ਲਓ।
ਠੀਕ ਆ।
ਉਹ ਕੱਲੀ ਆਪਾਂ ਜੇ ਅੱਧਾ ਟੋਕਰਾ ਤੂੜੀ ਸਿਰ ਤੋਂ ਆਏ ਨਹੀਂ ਲੱਗਣੀਆਂ ਜੀ।
ਹੂੰ ਹੂੰ ਹੂੰ
ਥੋੜੀ ਤੂੜੀ ਹੋਵੇ, ਉੱਪਰ ਭਲਾ ਆਟਾ ਪਾ ਦਿਓ, ਸੋਲਿਆਂ ਦਾ ਸਿਲਕਾ, ਮੋਟਾ ਸਿਲਕਾ, ਚੌਕਰ, ਖੁਰਾਕ ਚਾਹੀਦੀ ਆ।
ਹੂੰ ਹੂੰ।
ਮਤਲਬ ਤੂੜੀ ਤਾਂ ਇੱਕ ਸੁੱਕੀ ਤੂੜੀ ਬਸ ਉਹ ਮਾੜੀ ਜਿਹੀ ਗਿੱਲੀ ਕਰਕੇ ਉਹਦਾ ਨਾਂ ਹੀ ਆ।
ਖੁਰਾਕ ਚਾਹੀਦੀ ਨਾ। ਹੂੰ। ਹਾਂ।
ਜਿਵੇਂ 10 ਭੇਡਾਂ ਨੂੰ ਅੱਧਾ ਟੋਕਰਾ, ਉੱਤੇ ਮਾਰੇ 5-10 ਕਿੱਲੋ ਦਾਣਾ ਦੋਣਾ, ਕੇਰਾਂ ਡੱਕ ਲੀਆਂ, ਪਾਣੀ ਪੂਣੀ ਪੀ ਲਿਆ ਜੀ ਬਸ।
ਹੂੰ। ਠੀਕ ਆ।
ਕਿਹੜਾ ਡੰਗਰ ਸਾਰੀ ਦਿਹਾੜੀ ਖਾਂਦੇ ਆ।
ਹਾਂ
ਹੈ ਕੰਮ ਮੁਨਾਫੇ ਵਾਲਾ ਵੀਰੇ ਜੀ, ਕੋਈ ਘਾਟੇ ਵਾਲਾ ਕੰਮ ਨਹੀਂਗਾ।
ਠੀਕ ਆ, ਠੀਕ ਆ ਜੀ।
ਹਾਂ, ਨਵੇਂ
ਪੈਸੇ ਕਿੱਥੋਂ ਆਉਣਗੇ ਫਿਰ ਬਾਈ ਇਹਦੇ ਵਿੱਚੋਂ?
ਇਹਨਾਂ ਪੈਸੇ ਤਾਂ ਇਹਨਾਂ ਦੇ ਵੀਰੇ ਬੱਚੇ ਬੱਚੇ।
ਕਿਵੇਂ ਲਈਏ ਪੈਸੇ ਆਪਾਂ? ਬੱਚੇ।
ਹਾਂਜੀ ਹਾਂ ਵੀਰੇ ਜੀ, ਬੱਚਾ ਤਾਂ ਰਲਣੀ ਨਹੀਂ ਦਿੰਦੇ ਵੀਰੇ ਨਾਲ।
ਅੱਛਾ
ਨਾ ਨਾ, ਹਫਤੇ ਦਾ ਬੱਚਾ ਫੜਿਆ ਨਹੀਂ ਜਾਂਦਾ ਤਰਸੇਮ ਵੀਰੇ, ਹਫਤੇ ਦਾ ਬੱਚਾ ਬਾਹਣ ਪੂਰਾ ਐਕਟਿਵ ਆ।
ਅੱਛਾ, ਇੰਨਾ ਐਕਟਿਵ ਹੈ।
ਇੱਕ ਜਿਵੇਂ ਘੋੜੀ ਦੇ ਦੁੱਧ 'ਚ ਤਾਕਤ ਹੁੰਦੀ ਆ, ਉਵੇਂ ਹੀ ਇਹਨਾਂ ਦਾ ਕੰਮ ਆ ਜੀ।
ਠੀਕ ਆ,
ਹਾਂਜੀ, ਆਹ ਛੋਟੇ ਬੱਚੇ ਆ ਵੀਰੇ, ਨਾੜੂਏ ਵੀ ਨਹੀਂ ਟੁੱਟੇ ਯਾਰ। ਅੱਜ ਦੇਖ ਲੈ 5 ਕਿਲੋਮੀਟਰ ਤੇ ਬੈਠੇ ਹੁਣ ਇੱਕ ਕਿਸਮ ਦੇ ਅਸੀਂ।
ਸਹੀ ਗੱਲ ਆ, ਨਾਲ ਤੁਰੇ ਆਉਂਦੇ ਨੇ।
ਠੀਕ ਆ, ਊਂ ਤਾਂ ਮੇਰਾ ਆਪਣਾ ਪਿੰਡ ਇੱਥੋਂ ਹੈਗਾ ਤਰਸੇਮ ਵੀਰੇ 2-3 ਕਿਲੋਮੀਟਰ, ਪਰ ਜਿਹੜੇ ਹਿਸਾਬ ਨਾਲ ਅਸੀਂ ਆਉਣ ਜਾਣ ਜਾਂ ਕਰੀ ਜਾਂਦੇ ਕਿੱਲੇ 'ਚ, ਇਹ ਨਹੀਂ ਪਤਾ 35 ਵਾਰੀ ਮੁੜ ਜਾਂਗੇ, ਉਹ ਹਿਸਾਬ ਨਾਲ ਤਾਂ 10 ਕਿਲੋਮੀਟਰ ਚੱਲੀ ਬੈਠੇ ਆ ਬੱਚੇ ਵਾਲੇ, ਨਾੜੂਏ ਵੀ ਨਹੀਂ ਟੁੱਟੇ, ਹਫਤੇ ਹਫਤੇ ਦੇ ਆ।
ਹਾਂ ਹਾਂ, ਦੱਸ। ਠੀਕ ਆ।
ਘਰੇ ਬਾਹਲੇ ਟੱਪਦੇ ਹੁੰਦੇ ਸੀਗੇ ਤੇ ਉੱਥੇ ਅੱਜ ਮਤਲਬ ਇਹਨਾਂ ਨੂੰ ਸਪੈਸ਼ਲੀ ਮਤਲਬ ਨਾਲ ਹੀ ਕੱਢਿਆ ਮੈਂ।
ਹੂੰ। ਬਾਈ ਲਿਆਈ ਚੱਕ ਕੇ ਮਾੜਾ ਜਿਹਾ ਬੱਚਾ। ਲੈ ਵੀ ਦੇਖ ਸਕਦੇ ਹੋ ਨਾ, ਜੇ ਦਿਨਾਂ ਦੀ ਆ ਬੱਚਾ, ਪਰ ਨਾਲ ਤੁਰਿਆ ਫਿਰਦਾ ਗਾ।
ਹਾਂਜੀ ਹਾਂ,
ਭੇਡ ਦੇ ਬੱਚੇ ਇੰਨੇ ਐਕਟਿਵ ਹੁੰਦੇ ਨੇ ਬਈ, ਦੇਖ ਸਕਦੇ ਹੋ ਨਾ।
ਹਾਂਜੀ ਹਾਂ,
ਇਹਦਾ ਬੱਚਾ ਲੱਗਦਾ ਨਾ ਇਹ।
ਹਾਂ ਆ ਚੱਕ ਲੈ ਜੀਤੀ ਜੋੜੀਏ।
ਹਾਂ, ਤਾਂ ਹੀ ਉਹ ਕਰਦੀ ਹੈਗੀ।
ਹਾਂਜੀ ਹਾਂ,
ਲੈ ਵੀ ਉਹ ਦੇਖ ਸਕਦੇ ਹੋ ਬੱਚੇ, ਦੇਖ ਸਕਦੇ ਹੋ ਬਈ, ਦਿਨਾਂ ਦੀ ਬੱਚੇ ਬਈ ਨਾਲ ਤੁਰੇ ਫਿਰਦੇ ਨੇ।
ਦਿਨਾਂ ਦੀ ਬੱਚੇ ਆ ਵੀਰੇ, ਇਹਨਾਂ ਦੀਆਂ ਫੇਸ ਕੁਆਲਟੀਆਂ ਦੇਖ ਤਰਸੇਮ ਵੀਰੇ, ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਬੱਚੇ ਆ ਮਾਰੇ।
ਹੂੰ। ਆਈ ਆਈ ਦਿਖਾ, ਚੱਕ ਕੇ ਦਿਖਾ ਦੇ, ਭੱਜ।
ਹਾਂਜੀ, ਆ ਦੇਖੋ ਜੀ ਲੈ।
ਇਹ ਫੇਸ ਕੁਆਲਿਟੀ ਦੇਖੋ ਹੁਣੀ ਤੋਂ ਹਨਾ।
ਹਾਂ, ਇਹ ਵੀ ਦੋ ਆ, ਬਹੁਤ ਵਧੀਆ ਬੱਚੇ ਆ ਜੀ।
ਲੈ ਵੇ, ਇਹ ਚ ਪ੍ਰੋਬਲਮਾਂ ਕਿਹੜੇ ਕਿਹੜੇ ਆਉਂਦੀਆਂ ਨੇ ਬਈ?
ਆਹ ਦੇਖ ਤਰਸੇਮ ਵੀਰੇ, ਨਾੜੂਏ ਵੀ ਨਹੀਂ ਟੁੱਟੇ ਹਲੇ ਇਹਨਾਂ ਦੇ।
ਹਾਂ, ਸਹੀ ਗੱਲ ਹੈ।
ਹੁਣ ਜੇ ਊਂ ਛੱਡ ਕੇ ਭਜਾ ਕੇ ਫੜਨੇ, ਹੁਣ ਨਹੀਂ ਫੜੇ ਜਾਣੇ।
ਛੱਡ ਦੇ, ਛੱਡ ਦੇ, ਛੱਡ ਦੇ, ਭੇਡ ਮਗਰ ਆਉਂਦੀ ਹੈਗੀ।
ਲੈ ਹਾਂਜੀ ਹਾਂ, ਦੇਖੋ ਜੀ,
ਇਹ ਚ ਪ੍ਰੋਬਲਮਾਂ ਕਿਹੜੀ ਕਿਹੜੀ ਆਉਂਦੀਆਂ ਨੇ ਜੰਟੇ?
ਇਹਦਾ ਵੀਰੇ ਵੈਕਸੀਨ ਹੋਈ ਜਾਵੇ, ਵਧੀਆ ਦਵਾਈ ਦਵਾਈ ਲੱਗੀ ਜਾਵੇ, ਪ੍ਰੋਬਲਮ ਤਾਂ ਜਾਣੀ ਕਿ ਇੰਨੀ ਨਹੀਂ ਆਉਂਦੀ ਵੀਰੇ ਜੀ।
ਹੂੰ। ਇੰਨੀ ਆਉਂਦੀ ਨਹੀਂ ਹੈਗੀ।
ਹਾਂਜੀ ਹਾਂ, ਆਪਣੀ ਵੱਡੀ ਗੱਲ ਤਾਂ ਕੇਅਰ ਤੇ ਡਿਪੈਂਡ ਕਰਦਾ ਤਰਸੇਮ ਵੀਰੇ।
ਇੱਧਰ ਓਏ।
ਜੇ ਆਪਣੀ ਘਰੇ ਕੇਅਰ ਆ, ਬਾੜਾ ਟਾਈਮ ਸਿਰ ਆਪਾਂ ਸਾਫ਼ ਕਰਨਾਗਾ, ਆਪਣੀ ਕਲੀ ਕੁਲੀ ਪਾਈ ਜਾਣੀ ਆ, ਕੇਅਰ ਦੇ ਸਿਰ ਤੇ ਆ, ਛੇਤੀ ਪਸ਼ੂ ਬਿਮਾਰ ਹੀ ਨਹੀਂ ਹੁੰਦਾ।
ਅੱਛਾ। ਹੂੰ ਹੂੰ ਬਿਮਾਰ ਨਹੀਂ ਹੁੰਦਾ।
ਹਾਂਜੀ ਹਾਂ, ਵੱਡੀ ਗੱਲ ਤਾਂ ਕੇਅਰ ਸਿਰ ਤੇ ਆ।
ਠੀਕ ਹੈ, ਸਹੀ ਗੱਲ ਹੈ ਬਾਈ।
ਜਦੋਂ ਆਪਾਂ ਡੇਲੀ ਬਾੜੇ 'ਚ ਝਾੜੂ ਮਾਰਨਾ, ਕੋਈ ਕੀੜਾ ਵੀ ਨਹੀਂ ਪੈਣਾ, ਤਾਂ ਨਹੀਂ ਛੇਤੀ ਬਿਮਾਰ ਹੁੰਦੇ ਪਸ਼ੂ।
ਹੂੰ ਨਹੀਂ ਹੁੰਦਾ ਕੁਝ, ਹੈ ਨਾ।
ਹਾਂ, ਜਦੋਂ ਹੁਣ ਮਾੜਾ ਮੋਟਾ ਬੱਚਾ ਕਈ ਦੁੱਧ ਦੁੱਧ ਮਾੜਾ ਜਿਹਾ ਲੱਗ ਜਾਂਦੇ ਆ ਮਾਰਨ, ਉਹਨੂੰ ਆਪਾਂ ਜੇ ਤੇਲ ਦਾ ਦਹੀਂ ਦੂਹੀਂ ਤੇਲ ਦਵਾਂਗੇ ਨਾ, ਫਿਰ ਉਹਨੇ ਵਧਣਾ ਹੀ ਆ ਜੀ।
ਹੂੰ
ਆਪਣੇ ਵਾਲਾ ਕੰਮ ਹੀ ਆ, ਜੇ ਬੁਖਾਰ ਚੜ੍ਹ ਗਿਆ ਦਵਾਈ ਲਵਾਂਗੇ ਫਿਰ ਹੀ ਠੀਕ ਹੋਊ ਜੀ, ਨਹੀਂ ਤਾਂ ਵੱਧ ਹੀ ਵਧੂਗਾ ਜੀ।
ਸਹੀ ਗੱਲ ਆ। ਠੀਕ ਆ,
ਢਿੱਲ ਮੱਠ ਤੁਹਾਨੂੰ ਪਤਾ ਹੁੰਦੀ ਹੁੰਦੀ ਆ, ਹਰੇਕ ਡੰਗਰਾਂ 'ਚ ਆਉਂਦੀ ਆ ਮਾੜੀ ਮੋਟੀ ਤਾਂ।
ਸਹੀ ਗੱਲ ਆ ਬਾਈ ਜੀ। ਮੁਨਾਫੇ ਵਾਲਾ ਕੰਮ ਹੈਗਾ ਜਾਂ ਫਿਰ ਨਹੀਂ ਹੈਗਾ?
ਪੂਰਾ ਹੈਗਾ ਵੀਰੇ ਜੀ, ਪੂਰਾ ਕੋਰੇ ਕਾਗਜ਼ ਤੇ ਆਪਾਂ ਲਿਖ ਕੇ ਦੇ ਦਾਂਗੇ ਜੇ ਨਾ ਮੁਨਾਫਾ ਹੋਵੇ।
ਠੀਕ ਆ, ਪਰ ਤਰੀਕੇ ਨਾਲ ਚੱਲਿਆ ਜਾਵੇ।
ਹਾਂ, ਇਹ ਨਹੀਂ ਗੱਲ, ਤਰੀਕੇ ਨਾਲ ਚੱਲੇ, ਅੰਦਰੋਂ ਮਨ ਵੀ ਥੋੜਾ ਸਾਫ਼ ਹੋਵੇ ਨਾ, ਚਿੱਟੀ ਚਾਦਰ ਵਾਂਗੂ।
ਹਾਂ। ਹੂੰ ਹੂੰ ਹੂੰ
ਇਹ ਨਹੀਂ ਹੈਗਾ ਵੀ ਇਕੱਲੇ ਬਸ ਚਿੱਟੇ ਕੱਪੜੇ ਪਾ ਕੇ ਐਂ ਕਰੀ ਜਾਣਾ, ਉਂਗਲ ਨਾ ਉਹ ਕਰ ਲਓ, ਆਹ ਕਰ ਲਓ, ਉਵੇਂ ਨਹੀਂ, ਵਿੱਚ ਵੜਨਾ ਪੈਣਾ।
ਸਹੀ ਸਹੀ ਆ। ਹੂੰ ਆਪ ਵੜਨਾ ਪੈਂਦਾ।
ਅੰਦਰੋਂ ਦਿਲ ਦੀ ਅਟੈਚਮੈਂਟ ਇਹਨਾਂ ਨਾਲ ਚਾਹੀਦੀ ਆ ਵੀਰੇ।
ਅੱਛਾ,
ਹਾਂ, ਨੀਂਦ ਨਾਲ ਕੰਮ ਕਰਾਂਗੇ ਤਾਂ ਮੁਨਾਫਾ ਹੋਊਗਾ ਹੀ ਹੋਊਗਾ, ਇਹ ਨਹੀਂ ਗੱਲ ਹੈਗੀ ਮੁਨਾਫਾ ਨਾ ਹੋਊਗਾ।
ਠੀਕ ਆ। ਸੌਣਾ ਕਿੰਨਾ ਕੁ ਘੰਟੇ? ਕਦੋਂ ਉੱਠਦਾ, ਕਿੰਨੇ ਵਜੇ ਉੱਠਦਾ ਹੈਗਾ?
ਰਾਤ ਨੂੰ ਤਾਂ ਵੀਰੇ 11 ਵੱਜ ਜਾਂਦੇ ਆ ਤਰਸੇਮ ਵੀਰੇ।
ਰਾਤ ਨੂੰ 11 ਵਜੇ ਜਾਂਦੇ ਆ,
ਹਾਂ, ਸਵੇਰੇ ਸਾਜਰੇ ਉੱਠ ਖੜੀ ਦਾ 4:30 ਵਜੇ।
ਸਵੇਰੇ ਸਾਜਰੇ। ਠੀਕ ਆ, 4:30 ਉੱਠ ਖੜਦਾ।
ਹਾਂਜੀ ਹਾਂਜੀ, ਬਾਬੇ ਬੋਲਦੇ ਨਾ ਸਾਜਰੇ ਉੱਠ ਖੜੀ ਦਾ।
ਠੀਕ ਆ, ਫੇਰ ਮੁਨਾਫਾ ਹੁੰਦਾ, ਨਹੀਂ ਤਾਂ ਨਾ ਜਿਵੇਂ ਐਡੇ ਐਡੇ ਪ੍ਰੋਬਲਮ ਆਈਆਂ ਨੇ, ਮਤਲਬ ਉੱਠਣਾ ਔਖਾ ਸੀ ਜੰਟੇ।
ਹਾਂਜੀ ਹਾਂ, ਮਾੜਾ ਬੰਦਾ ਹੁੰਦਾ ਵੀਰੇ, ਕੋਈ ਹੋਰ ਹੁੰਦਾ ਜੇ ਨਾ ਇਹੋ ਜਿਹੀ ਗੱਲਬਾਤ ਹੁੰਦੀ, ਹੁਣ ਨੂੰ ਗਲ 'ਚ ਰੱਸਾ ਪਾਇਆ ਹੁੰਦਾ, ਜਿਹੜੇ ਹਿਸਾਬ ਨਾਲ ਆਪਣੇ ਤੇ ਵਕਤ ਪੈ ਗਿਆ ਸੀਗਾ। ਇੱਕ ਆਪਣਾ ਥੋੜਾ ਜਿਹਾ ਵਪਾਰ ਦਾ ਕੰਮ ਚੱਲਦਾ ਸੀਗਾ, 5-6 ਲੱਖ ਦਾ ਲੈਣ ਦੇਣ ਕਰਨਾ ਸੀਗਾ।
ਹੂੰ ਹੂੰ ਹਾਂ ਹੂੰ
ਬਾਕੀ ਸ਼ਾਬਾਸ਼ ਏ ਆਪਣੇ ਪਾਲੀਆਂ ਭਰਾਵਾਂ ਦੇ, ਜਿਨ੍ਹਾਂ ਨੇ ਕੁਛ ਟਾਈਮ ਕੋਈ ਖੜੇ ਵੀ ਆ, ਪਰ ਆਪਾਂ ਕਿਸੇ ਦਾ ਕੋਈ ਪੈਸਾ ਰੱਖਿਆ ਵੀ ਨਹੀਂਗਾ।
ਹਾਂ ਹੂੰ ਠੀਕ ਆ।
ਠੀਕ ਹੈ ਨਾ, ਲੇਟ ਤਾਂ ਮਹੀਨਾ 20 ਦਿਨ ਚੋਰੀ ਵੇਲੇ ਲੇਟ ਤਾਂ ਮਹੀਨਾ 20 ਦਿਨ ਜ਼ਰੂਰ ਹੋ ਗਏ, ਪਰ ਆਪਾਂ ਸਭ ਦੇ ਪੈਸੇ ਦਿੱਤੇ ਆ, ਖੜੇ ਵੀ ਆ ਉਹਨਾਂ ਸਿਰ ਤੇ ਹੀ।
ਵੈਸੇ
ਚਲੋ ਆਪਾਂ ਮਾਲਕ ਦੀ ਕਿਰਪਾ ਨਾਲ ਕਿ ਨਹੀਂ ਚੱਲੀ ਜਾਂਦਾਗਾ।
ਹਾਂ, ਸਹੀ ਗੱਲ ਹੈ ਨਾ।
ਬਾਕੀ ਪਿੰਡ ਦੀ ਵਧੀਆ ਸਪੋਰਟ ਆ ਵੀਰੇ ਆਪਣੀ ਯਾਰ, ਵੱਡੀ।
ਹੁਣ ਤਾਂ ਠੀਕ ਆ ਕੰਮ ਜਮਾ।
ਹਾਂ, ਹੁਣ ਤਾਂ ਬਾਬੇ ਨਾਨਕ ਦੀ ਕਿਰਪਾ ਜੀ ਪੂਰੀ।
ਚਲੋ
ਹੁਣ ਤਾਂ ਗੱਡੀ ਲੀਹ ਤੇ ਆ, ਪ੍ਰਾਹੁਣਾ ਟੇਸ਼ਨ ਤੇ ਆ।
ਚਲੋ ਵਧੀਆ।
ਹੁਣ ਤਾਂ ਮੂੰਹ ਬੰਦ ਕਰ ਦਾਂਗੇ ਤਰਸੇਮ ਵੀਰੇ ਜਿਹੜੇ ਗੱਲਾਂ ਕਰਦੇ ਸੀ।
ਹਾਂ,
ਇਹ ਤਾਂ ਕੋਈ ਨਾਰਮਲ ਗੱਲਾਂ।
ਚਲ ਠੀਕ ਹੈ ਫਿਰ ਜੰਟੇ ਬਾਈ, ਨੰਬਰ ਬੋਲ ਦੇ ਚੱਲ ਇੱਕ ਵਾਰ ਹਨਾ।
ਨੰਬਰ ਆਪਣਾ ਹੈਗਾ ਜੀ 99141 99826,
ਹੂੰ ਦੁਬਾਰਾ ਫਿਰ ਬੋਲ ਦੇ।
99141 99826।
ਲੈ ਵੀ ਕਰ ਲਿਓ ਸੰਪਰਕ ਜੰਟੇ ਬਾਈ ਨਾਲ ਜੇ ਤੁਸੀਂ ਭੇਡਾਂ ਦੇ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਊ, ਤੇ ਜੇ ਇਹਨਾਂ ਦੇ ਵਿੱਚ ਕੋਈ ਵੀ ਭੇਡ ਤੁਸੀਂ ਖਰੀਦਣੀ ਹੋਊਗੀ ਤਾਂ ਸਕਰੀਨ ਤੇ ਵੀ ਨੰਬਰ ਹੈਗਾ ਗਾ ਤੇ ਜੰਟੇ ਬਾਈ ਨੇ ਨੰਬਰ ਬੋਲਤਾ, ਕਰ ਲਿਓ ਸੰਪਰਕ। ਠੀਕ ਹੈ ਬਾਈ ਜੀ, ਧੰਨਵਾਦ ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਲਿਓ।
ਹਾਂ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ।